ਹਾਂਜੀ ਚਾਚਾ ਜੀ।
ਦੇਖ ਭਾਈ, ਉਹ ਤਾਂ ਹੈਗਾ ਬੋਲਾ ਤੇ ਹੱਲ ਆਪਾਂ ਨੂੰ ਕਰਨਾ ਪਊ ਹੁਣ।
ਚਾਚਾ ਜੀ, ਕੀ ਮੈਂ ਸਮਝੀ ਨਹੀਂ ਜੀ।
ਲੈ ਭਾਈ, ਤੂੰ ਕਿਹੜਾ ਹੁਣ ਨਿਆਣੀ ਐ?
ਮੈਂ ਚਾਚਾ ਜੀ ਸਮਝੀ ਨਹੀਂ, ਕੀ ਗੱਲ ਕਹਿੰਦੇ ਹੋਗੇ?
ਮੇਰੀ ਗੱਲ ਸੁਣ ਭਾਈ, ਤੂੰ ਮੇਰਾ ਸਾਥ ਦੇਈਂ ਤੇ ਮੈਂ ਤੇਰਾ ਸਾਥ ਦਊਂ।
ਕੀ ਮਤਲਬ ਚਾਚਾ ਜੀ?
ਤੂੰ ਬਸ ਹਾਂ ਚ ਹਾਂ ਭਰੀ ਜਾਈਂ, ਮਤਲਬ ਤਾਂ ਤੈਨੂੰ ਟਾਈਮ 'ਤੇ ਹੀ ਦੱਸਾਂਗੇ।
ਚਾਚਾ ਜੀ, ਇਹ ਗੱਲਾਂ ਹੁਣ ਮੈਂ ਕੀ ਸਮਝਾਂ?
ਭਾਈ, ਜਿਹੋ ਜਿਹਾ ਲੱਕੀ ਆ ਉਹੋ ਜਿਹਾ ਮੈਂ ਆ।
ਚਾਚਾ ਸ਼ਰਮ ਕਰ, ਮੈਂ ਤੇਰੀ ਨੂੰਹ ਲੱਗਦੀ ਆ। ਹੈਂ, ਤੂੰ ਜਮੀ ਸ਼ਰਮ ਲਾ ਕੇ ਤੁਰ ਪਿਆ।
ਉਹ ਮੈਂ ਆਏ ਕਹਿੰਦਾ ਸੀ ਕੁਛ ਖਾਣ ਨੂੰ ਲੈ ਕੇ ਦੇਵਾਂ ਜੀ ਤੁਹਾਨੂੰ ਮੈਂ? ਖਾਣਾ ਹੀ ਕੁਛ?
ਮੈਂ ਨੀ ਕੁਛ ਖਾਣਾ। ਆ ਤੇਰਾ ਖੁਰਕ ਤਾਂ ਮਨ ਮਨ ਪਈ ਪਈ ਹੈਗੀ। ਆ ਫੜਾ ਉਹਦਾ ਪੱਖੀ।
ਨਾ ਨਾ, ਉਹ
ਆ ਪੱਖਾ ਚੱਲੀ ਜਾਂਦਾਗਾ।
ਉਹਨਾਂ ਦਾ ਖੁਰਕ ਨੂੰ ਉਹ ਨਾ ਜੀ ਨੀਰਾ ਪਾ ਕੇ ਆਇਆ ਸੀਗਾ, ਉਹ ਤਾਂ ਕਰਕੇ।
ਆ ਕੱਪੜੇ ਕੁੱਪੜੇ ਲਾ ਦਿਆ ਕਰ। ਆ ਮੈਲ ਦੇਖ ਕਿਵੇਂ ਭਰੀ ਪਈ ਹੈਗੀ, ਮੁਸਕ ਮਾਰਦੀ ਹੈਗੀ ਨਾ ਆਇਆ ਹੁੰਦਾ।
ਲਾਵਾਂ ਜੀ, ਲਾਵਾਂ, ਪਰਸੋਂ ਲਾਵਾਂ, ਖਾਲ ਚ ਪਾਣੀ ਆਊਗਾ, ਉਹ ਧੋ ਕੇ ਲਿਆਉਂਗਾ, ਮੈਂ ਜਾਊਂਗਾ ਨਾ ਉਦੋਂ।
ਬੇਖਾਲ ਚ ਨਹੀਂ, ਲਾ ਦੇ ਇਹਨਾਂ ਨੂੰ, ਮੈਂ ਧੋ ਦੂੰਗੀ ਘਰੇ।
ਹੂੰ।
ਖਾਲ ਚ ਧੋ ਕੇ ਲਿਆਊਗਾ।
ਉਹ
ਇਹ ਕਮਲ ਬਾਤਾ ਖੱਬਲ ਬਾਤਾ ਅੱਜ।
ਚੋ ਚੋ ਫਿਰ ਰੋਟੀ ਬਣਾ ਲੈਂਦੇ ਜੀ, ਉਹ ਚਾਚਾ ਆਊਗਾ ਜੀ ਫਿਰ ਤਾਂ ਤੂੰ ਖੇਡ ਕੇ।
ਕੋਈ ਨਹੀਂ, ਮੈਂ ਬਣਾ ਦੂੰ ਰੋਟੀ, ਕਿਧਰੇ ਨਹੀਂ ਹਜੇ ਚਾਚਾ ਆਉਂਦਾ, ਆ ਕੇ ਵਗ ਗਿਆ ਚਾਚਾ।
ਉਹ ਲੜੂਗਾ ਜੀ ਫਿਰ, ਉਹ ਰੋਟੀ ਮੈਨੂੰ ਬਣਾਉਂਦੇ ਹੋ ਨਾ, ਰੋਟੀ ਟਾਈਮ ਨਾਲ ਖਾਂਦਾ ਉਹ।
ਕੋਈ ਨਹੀਂ, ਬਣਾ ਦੂੰਗੀ ਰੋਟੀ ਟਾਈਮ ਨਾਲ ਖਾਂਦਾ ਨਾਲੇ ਹੋਰ।
ਉਹ ਮੈਂ ਐਂ ਕਹਿੰਦਾ ਸੀ ਜੀ, ਉਹ ਮੇਰਾ ਨਾ ਦੋਸਤ ਹੈ ਇੱਕ ਗੂਗਾ ਬੱਕਰੀਆਂ ਚਾਰਨ ਵਾਲਾ, ਉਹ ਕਹਿੰਦਾ ਵੀ ਐਂ ਆ ਵੀ ਕਹਿੰਦਾ ਜਦੋਂ ਵਿਆਹ ਹੁੰਦਾ ਹੁੰਦਾ ਕਹਿੰਦਾ ਵੀ ਇੱਕ ਵਾਰੀ ਕਹਿੰਦਾ ਆਪਦੀ ਉਹ ਪਤਨੀ ਨੂੰ ਪੁੱਛਣਾ ਚਾਹੀਦਾ ਹੈ ਵੀ ਖੁਸ਼ ਖੁਸ਼ ਤਾਂ ਹੈਗੀ ਹੈ ਨਾ, ਵੀ ਐਂ ਚਲੋ ਲੋਕ ਮੇਰੇ ਬਾਰੇ ਬਹੁਤ।
ਹਾਂ। ਹੂੰ। ਹੂੰ। ਬੇ ਕਮਲਾ ਉਹ ਤਾਂ, ਤੂੰ ਵੀ ਕਮਲਾ ਉਹਦੇ ਨਾਲ।
ਨਾ, ਮੈਂ ਕਮਲਾ ਨਹੀਂ ਹੈਗਾ ਨਾ। ਹੂੰ।
ਤਾਂ ਸੌ ਕਮਲਿਆਂ ਦਾ ਕਮਲਾ ਕਮਲਾ ਨਹੀਂ ਹੈਗਾ, ਪਤਾ ਨਹੀਂ ਕੀ ਦੇਖਿਆ।
ਕਿਉਂਕਿ ਦੇਖੋ ਐਂ ਹੈ ਜੀ ਗੱਲ, ਪਿੰਡ 'ਚ ਤਾਂ ਮੈਨੂੰ ਬਦਨਾਮ ਕਰ ਰੱਖਿਆ ਜੀ ਲੋਕਾਂ ਨੇ।
ਵੀ ਬੌਲਾ ਤੂੰ।
ਹਾਂ।
ਹੋਰ ਕੀ ਆ, ਦੇਖ ਕਿਵੇਂ ਖਾਜੀ ਜਾਂਦਾ। ਬੇ ਚੱਕ ਲੋ ਹੱਥ, ਬੁਰਾ ਲੱਗਦਾਗਾ।
ਇੱਥੇ ਕਮਰਿਆਂ ਦੇ ਮੱਥੇ ਮਾਰੀ ਮੈਂ।
ਚਲੋ ਕੋਈ ਨਾ ਜੀ, ਫਿਰ ਉਹ ਕਰੋ ਜੀ ਬਸ।
ਨਾ ਕਿਆ ਖੜਾ ਹੋ, ਚੱਲ ਪਹਿਲਾਂ।
ਜਾਨਾ ਜੀ, ਟੂਟੀ ਨਹੀਂ ਆਈ ਭਰ ਕੇ।
ਪਹਿਲਾਂ ਖੜਾ ਹੋ ਜਾ, ਪਾਣੀ ਭਰਿਆ ਪਿਆ ਤੇ ਬਾਲਟੀ 'ਚ, ਚੱਲ ਨਾ ਕਿਆ।
ਜਾਨਾ ਜੀ ਮੈਂ।
ਚੱਲ ਚੱਲ ਖੜਾ ਹੋ।
ਨਹਾ ਲਓ ਜੀ ਤੁਸੀਂ ਵੀ ਜੀ।
ਇੱਧਰ ਲੰਘ ਜਾ ਇੱਥੋਂ ਨੀ, ਮੈਂ ਤਾਂ ਹੁਣੀ ਨਾ ਕੇ ਜਾ, ਭੱਜ।
ਪਾਣੀ ਦਿੱਤਾ ਕਰਾਂ।
ਮੈਂ ਤਾਂ ਨਾ ਆਈ, ਤੂੰ ਨਾ ਆਇਆ, ਪਾਣੀ ਦਾ ਤੈਨੂੰ ਹਾੜ ਹੈਗਾ, ਸਿਆਲਾ ਕਹੀਂ।
ਹਾਂ।
ਹਾੜ ਤਾਂ ਪਈ ਜਾਂਦਾ, ਅੱਗ ਤਾਂ ਪੈਂਦੀ ਹੈਗੀ।
ਸੂਏ 'ਚ ਨਾ ਕਿਉਂ ਆਉਣਾ?
ਬਸ ਸੂਆ ਚ ਨਹੀਂ ਨਹਾਉਣਾ ਕਰੇ, ਬਾਲਟੀ ਭਰੀ ਚ ਨਾ ਜਾਂ ਸਾਬਣ ਸੁਬਣ ਲਾ ਕੇ ਆ।
ਕੱਪੜੇ ਵਾਲੀ ਸਾਬਣ ਪਈ ਹੈ, ਨਾ ਜੀ ਮੈਂ।
ਮੈਂ ਮੁਸਕ ਮਾਰਦੀ ਹੈਗੀ।
ਆ ਚੂਹਾ ਚਾਹ ਨਾ ਮਰ ਗਿਆ ਜੀ।
ਚੂਹਾ ਕਾਹਨੂੰ ਮਰਿਆ, ਤੇਰੇ ਤੋਂ ਆਉਂਦੀ ਹੈ ਸੜੀ ਸੜੀ। ਜਾ ਭਾਗ ਜਾ, ਖੜਾ ਹੋ ਜਾ ਮਹਾ।
ਮੈਂ ਉਹੀ ਜੋ ਗੁੱਸਾ ਹੈਗਾ ਜੀ ਮੇਰੇ ਨਾਲ।
ਆਹੋ ਜਾ ਭਾਗ ਜਾ, ਭੱਜ ਜਾ, ਚੱਲ ਖੜਾ ਹੋ।
ਆ ਕੀ ਹੈ?
ਵੇ ਤਾਂ ਕੁਛ ਨਹੀਂ, ਚੱਲ ਤੂੰ ਨਹਾ ਕੇ ਖੜਾ ਹੋ। ਕਿਵੇਂ ਸਮੈਲ ਆਉਂਦੀ ਹੈ, ਚਾਦਰ ਵੀ ਸਾਰੀ ਲਾਉਣੀ ਪਊਗੀ। ਮੁਸਕ ਦਾ ਘਰ। ਇੱਥੇ ਕੰਜਰਾਂ ਦੇ ਬੋਲੇ ਟੱਬਰ ਚ ਮਾਰੀ ਮੱਥੇ। ਇੱਕਾ ਚਾਚਾ ਜਾ ਆ ਗਿਆ ਸੰਧਾਰਾ, ਇਹ ਤੂੰ ਲਹੂ ਪੀਣੀ ਜਾਤ।
ਇਹ ਕੀ ਕਰੀ ਜਾਂਦਾ?
ਕੁਛ ਨਹੀਂ ਚਾਚਾ, ਆ ਗਿਆ ਖੇਡ ਕੇ।
ਆਹੋ ਨਾ, ਤੇਰਾ ਨਵਾਂ ਨਵਾਂ ਵਿਆਹ ਹੋਇਆ ਤੇ ਤੂੰ ਉਹਦੇ ਕੋਲ ਨਹੀਂ ਬੈਠਿਆ ਜਾਂਦਾ?
ਕਿੱਥੇ?
ਤੇਰੀ ਬਹੂ ਲਵੇ।
ਚਾਚਾ ਗਰਮੀ ਆ ਉੱਥੇ।
ਕਿਉਂ?
ਨਾ ਪੱਖਾ ਲੱਗਿਆ ਉੱਥੇ, ਗਰਮੀ ਵਾਲੀ ਅੰਦਰ ਪਾ ਜਾ ਹੁੰਦਾ, ਇੱਥੇ ਠੀਕ ਹੈ।
ਆਹੋ, ਆਹ ਚੁੱਲ੍ਹੇ 'ਚ ਤਾਂ ਖੱਪ ਲੇਗਾ, ਪਰ ਉੱਥੇ ਕਮਰੇ ਵਾਲੀ ਗਰਮੀ 'ਚ ਨਹੀਂ ਤੇਥੋਂ ਬੈਠਾ ਜਾਂਦਾ 10 ਮਿੰਟ ਉਹਦੇ ਲਵੇ।
ਹਾਂ ਉਹ ਆਏ ਆ ਚਾਚੇ, ਮੈਂ ਤੇਰੇ ਗੱਲ ਕਰਨੀ ਆ ਇੱਕ ਤੇਰੇ ਨਾਲ।
ਹਾਂ ਦੱਸ।
ਉਹ ਮੈਂ ਐਂ ਕਹਿੰਦਾ ਸੀ, ਉਹ ਚਾਚੇ ਉਹ ਹੁਣ ਐਂ ਕਹਿੰਦੀ ਸੀਗੀ,
ਕੀ ਕਹਿੰਦੀ?
ਕਹਿੰਦੀ ਤੈਨੂੰ ਪਤਾ ਨਹੀਂ ਹੈਗਾ ਵੀ ਵਿਆਹ ਤੋਂ ਬਾਅਦ ਹੋਰ ਗੱਲਾਂ ਬਥੇਰੀਆਂ ਹੁੰਦੀਆਂ ਕਰਨ ਵਾਲੀਆਂ।
ਆਹੋ, ਹੈਗਾ ਤਾਂ ਲੱਲੂ ਆ ਜਿਹੜਾ ਚੁੱਲ੍ਹੇ ਲਵੇ ਬੈਠਾ। ਬਹੁਤ ਕੁਛ ਹੁੰਦਾ ਵਿਆਹ ਤੋਂ ਬਾਅਦ।
ਕੀ ਚਾਚੇ? ਹੈਂ?
ਹਾਂ, ਉਹਨਾਂ ਕੁਛ ਤਾਂ ਤੈਂ ਹਾਲੇ ਦੇਖੀ ਨਹੀਂ।
ਹਾਂ ਮੈਨੂੰ ਪਤਾ, ਉਹ ਮੈਨੂੰ ਪਤਾ, ਉਹ ਲੱਡੂ ਲੁੱਡੂ ਜੇ ਵੰਡਦੇ ਹੁੰਦੇ ਆ ਪਿੰਡ 'ਚ, ਹੁਣ ਹੈ ਹੀ ਨਹੀਂ ਕੌਣ ਵੰਡੇ।
ਉਹ ਕਾਹਨੂੰ ਲੱਡੂ, ਉਹ ਲੱਡੂ ਕਾਹਨੂੰ ਕਹਿੰਦੀ ਆ ਉਹ। ਮੇਰੀ ਗੱਲ ਸੁਣਾ, ਵਿਆਹ ਤੋਂ ਬਾਅਦ ਬਹੁਤ ਕੁਝ ਹੁੰਦਾ ਹੈ।
ਹਾਂ ਚਾਚੇ। ਹੈਂ?
ਹਾਂ, ਹਾਲੇ ਤੂੰ ਨਿਆਣਾ ਹੈ, ਤੈਨੂੰ ਪਤਾ ਨਹੀਂ ਇਹ ਗੱਲਾਂ ਦਾ।
ਉਹ ਕਿਵੇਂ? ਚਾਚੇ ਫਿਰ ਆਏਂ ਆ ਨਾ, ਮੈਨੂੰ ਕਿਹੜਾ ਹੁਣ ਉਹ ਸਕੂਟਰ ਆਉਂਦਾ, ਮੈਂ ਜਾ ਆਊਂ ਰਿਸ਼ਤੇਦਾਰੀਆਂ 'ਚ, ਨਹੀਂ ਫਿਰਿਆ ਜਾਂਦਾ ਹੁਣ ਇੰਨਾ, ਮੈਂ ਨਹੀਂ ਫਿਰ ਸਕਦਾ।
ਚੱਲ ਕੋਈ ਨਾ, ਉਹ ਤਾਂ ਮੈਂ ਲੈ ਜਾ ਕਰੂੰ, ਪਰ ਤੂੰ ਬਿੰਦ ਘੜ ਉਹਦੇ ਲਈ ਵੀ ਬਹਿ ਜਾ ਕਰ।
ਹੈਂ? ਤੂੰ ਲੈ ਜਾ ਕਰੇਂਗਾ ਪੱਕਾ?
ਆਹੋ, ਮੈਂ ਲੈ ਜਾ ਕਰੂੰਗਾ, ਕੋਈ ਨਾ।
ਫਿਰ ਤਾਂ ਮੈਨੂੰ ਕੀ ਹੈ, ਮੇਰਾ ਆਮਦਾਰੀ ਹੈ, ਫਿਰ ਮੈਂ ਤਾਂ ਇੱਥੇ ਪਿਆ ਰਿਹਾ ਕਰੂੰ ਕੋਲੇ, ਤੂੰ ਲੈ ਜਾ ਕਰ।
ਓਏ ਨਾਲ ਤੈਨੂੰ ਵੀ ਲੈ ਜਾ ਕਰੂੰ।
ਮੇਰਾ ਕੀ ਕੰਮ ਆ ਨਾਲ ਤੁਹਾਡੇ ਲੈ।
ਚੱਲ ਕੋਈ ਨਾ, ਮੈਂ ਲੈ ਜਾ ਕਰੂੰਗਾ। ਨਾਲੇ ਮੇਰੀ ਗੱਲ ਸੁਣ, ਸਾਰਾ ਦਿਨ ਇੱਧਰ ਹੀ ਨਾ ਬਾਹਰੇ ਫਿਰੀ ਜਾਇਆ ਕਰ। ਹੁਣ ਤੇਰਾ ਵਿਆਹ ਹੋ ਗਿਆ, ਘੱਟੋ ਘੱਟ ਉਹਦੇ ਲਈ ਬੈਠਿਆ ਕਰ 10-20 ਮਿੰਟ।
ਮੈਂ ਨਹੀਂ ਦੇਖੀ।
ਆ ਨਾਲੇ ਗੋਲੀਆਂ ਗਾਲੀਆਂ 'ਚ ਕੁਛ ਨਹੀਂ ਰੱਖਿਆ।
ਚੱਲ ਉਹ ਆਏ ਆ ਚਾਚੇ, ਆਇਆ ਫਿਰ ਜੇ ਤੂੰ ਲੈ ਜਾਏਂਗਾ ਰਿਸ਼ਤੇਦਾਰੀ 'ਚ, ਫਿਰ ਮੈਂ ਕੀ ਕਰਨ ਜਾਊਂਗਾ?
ਚੱਲ ਕੋਈ ਨਾ, ਮੈਂ ਲੈ ਜਾ ਕਰੂੰ।
ਨਾਲੇ ਆਇਆ ਚਾਚੇ, ਉਹ ਕੋਲੋਂ ਨਹੀਂ ਬਿਠਾਉਂਦੀ ਮੈਨੂੰ, ਕਹਿੰਦੀ ਤੇਰੇ 'ਚੋਂ ਮੁਸ਼ਕ ਮਾਰਦੀ ਆ ਵੀ।
ਉਹ ਫਿਰ ਨਹਾ ਲਿਆ ਕਰ।
ਨਾ ਪਰਸੋਂ ਤੋਂ।
ਲੱਕੀ, ਲੱਕੀ।
ਹਾਂਜੀ।
ਹਾਏ ਚਾਚਾ ਜੀ, ਤੁਸੀਂ ਬੈਠੇ ਸੀ? ਮੈਂ ਤੈਨੂੰ ਨਹਾਉਣ ਨੂੰ ਕਿਹਾ ਤੀ, ਮੈਂ ਕਿਹਾ ਨਹਾ ਲਾ, ਮੈਂ ਬਾਥਰੂਮ 'ਚ ਪਾਣੀ ਧਰ ਕੇ ਆਈ ਸੀਗੀ ਤੈਨੂੰ ਨਹਾਉਣ ਨੂੰ। ਵੇ ਗਰਮੀ 'ਚ ਠੰਡੇ ਪਾਣੀ ਨਾਲ ਹੀ ਨਹਾਉਂਦੇ ਹੁੰਦੇ ਨੇ, ਗਰਮ ਨਾਲ ਕੌਣ ਨਹਾਉਂਦਾ ਹੁੰਦਾ ਹੈਗਾ? ਦੇਖ ਲਓ ਚਾਚਾ ਜੀ, ਇਹੋ ਜਿਹਾ ਬੌਲਾ ਗਾ ਇਹ।
ਟੈਂਕੀ ਆ।
ਨਾ ਨਹਾ ਲਾ ਤਾਂ ਤੇਰੇ ਵਾਸਤੇ ਇੰਨੇ ਪਿਆਰ ਨਾਲ ਠੰਡਾ ਪਾਣੀ ਰੱਖਿਆ, ਜੇ ਕੋਈ ਮੇਰੇ ਵਾਸਤੇ ਰੱਖਿਆ ਮੈਂ ਤਾਂ ਨਹਾ ਹੀ ਲਵਾਂ।
ਤੂੰ ਨਾਲ ਆ ਚਾਚਾ ਫਿਰ, ਤੂੰ ਨਾਲ ਆ।
ਉਹ ਪਰ ਹੁਣ ਰੱਖੀ ਤੇਰੇ ਵਾਸਤੇ, ਤੂੰ ਨਹਾਇਆ ਜਾ, ਭੱਜ ਜਾ।
ਚੱਲ ਆ ਜਾ, ਖੜਾ ਹੋ, ਆ ਧਰ ਫੂਕਣੀ ਜੀ।
ਸਰਫ ਪਾ ਦੇ ਉਹ ਚ, ਮੈਂ ਸਰਫ ਪਾ ਕੇ ਨਹਾਉਂ।
ਡੰਗਰਾ, ਸਰਫ ਨਾਲ ਨਹਾਏਗਾ ਹੁਣ?
ਸਾਬਣ ਲਾ ਕੇ ਨਹਾਈ ਪਿੰਡੇ ਤੇ।
ਉਹ ਮੈਲ ਨਹੀਂ ਲਾਉਂਦੀ, ਕਹਿੰਦੇ ਮੈਲ ਲਾਉਂਦੀ ਆ ਉਹ।
ਕੀ ਲਾਉਂਦੀ ਆ ਮੈਲ?
ਸਰਫ।
ਆਇਆ ਉਹ ਹੋ ਜਾਣਗੇ ਧੌਲੇ ਤਾਂ ਮਣ ਮਣ ਆਏ ਹੋਏ ਨੇ, ਹੋਰ ਆ ਜਾਣਗੇ। ਆ ਜਾ ਭੱਜਿਆ, ਉਹ ਸਾਬਣ ਲਿਆਂਦੇ ਆਪਾਂ ਨੇ।
ਫੇਰ ਤਾਂ ਮੈਂ ਬਹਿ ਸਕਦਾ, ਪਰ ਮੁਸ਼ਕ ਮੁੜ ਜੂ।
ਹਾਂ ਫਿਰ ਮੁਸਕੁੜ ਜੂ, ਆ ਜਾ।
ਜਾ ਜਾ, ਨਹਾਇਆ ਨਹਾਇਆ।
ਨਾ ਆ ਮੈਂ ਚਾਚਾ, ਮੇਰਾ ਤਾਂ ਕੱਪੜੇ ਤਾਂ ਆਹੀ ਪਾ ਲਾਂਗੇ।
ਆ ਜਾ, ਆ ਜਾ ਚੱਲੀਏ, ਖੜਾ ਹੋ ਜਾ, ਚੱਲ
ਕਰਦੇ ਚਾਚੇ ਤੂੰ ਪਾਣੀ ਆ ਹਜੇ ਕਰਨਾ ਇੱਥੇ।
ਇੱਧਰ ਦੀ।
ਜੇ ਇੰਨੇ ਪਿਆਰ ਨਾਲ ਪਾਣੀ ਮੇਰੇ ਵਾਸਤੇ ਰੱਖੇ, ਮੈਂ ਤਾਂ ਚਾਰ ਪੰਜ ਵਾਰੀ ਨਹਾਲਾ ਉਸੇ ਪਾਣੀ 'ਚ, ਨਾਲੇ ਲਵਾਵਾਂ ਢੂਹੀ ਤੇ ਸਾਬਣ। ਚੱਲ ਕਿਤੇ ਤਾਂ ਰੱਖੂਗੀ ਉਹ।
ਤੌਲੀਆ ਵੀ ਨਹੀਂ ਦਿੱਤਾ। ਆਹੋ ਸੁਣੋ ਜੀ,
ਕੀ ਹੋ ਗਿਆ?
ਆਹ ਪਿੰਡਾ ਪੂੰਝਣ ਨੂੰ ਕੁਛ ਦਿੱਤਾ ਨਹੀਂ।
ਆ ਗਈ ਰਸੋਈ ਚ ਦੀ ਆਉਣੀ ਆ। ਹਾਂ ਕੀ ਹੋ ਗਿਆ?
ਪਿੰਡਾ ਪੂੰਝਣ ਨੂੰ ਤਾਂ ਕੁਛ ਦੇ ਦਿੰਦੇ।
ਵੇ ਮੇਰੀ ਗੱਲ ਸੁਣ, ਪਿੰਡਾ ਪੁੰਜਣ ਨੂੰ ਤਾਂ ਦੇ ਦੂੰ, ਆ ਕੱਪੜੇ ਉਹੀ ਵਾਲੇ ਮੈਲ ਤੇ ਭਰੇ ਹੋਏ।
ਹੋਰ ਫਿਰ ਮੈਂ ਕਿਹੜੇ ਪਾਵਾਂ ਜੀ ਹੁਣ?
ਚੰਗੇ ਭਲੇ ਮੈਂ ਦੂਜੇ ਤੇ ਰੱਖ ਕੇ ਗਈ ਆ ਬਾਥਰੂਮ ਚ, ਉਹ ਸਮੈਲ ਵਾਲੇ ਦੇਸਾਂ ਦੇ ਢੇਰ ਪਾ ਲਏ ਮੁਸ਼ਕ ਦਾ ਘਰ।
ਉਹ ਐਵੇਂ ਕੌਣ, ਉਹ ਤਾਂ ਖਰਾਬ ਹੋ ਜਾਣਗੇ, ਐਵੇਂ ਖਰਾਬ ਹੋ ਗਏ ਦੁਬਾਰੇ ਫੇਰ ਮੈਂ ਕਿਹਾ ਨਵੇਂ ਆ ਉਹ, ਹਲੇ ਨਹੀਂ ਪਾਉਣੇ। ਉਹ ਗੋਰੇ ਕੇ ਅਖੰਡ ਪਾਠ ਹੈ ਨਾ, ਉਹਦੇ ਭੋਗ ਤੇ ਪਾ ਕੇ ਫੇਰ ਘਰੇ ਲਾਉਂਗਾ ਉਹਨੂੰ।
ਭੋਗ ਤੇ ਨਹੀਂ ਉਹਨਾਂ ਨੂੰ ਪਾ ਲੈ, ਇਹਨਾਂ ਨੂੰ ਲਾ ਦੇ। ਸੁਣ ਕੇ
ਕੋਈ ਨੀ ਲਾ ਦਾਂਗੇ। ਉਹ ਚਾਚਾ
ਚਾਚਾ ਮੇਰੀ ਜੇਬ ਚ ਪਾਇਆ ਹੋਇਆ, ਕੱਢ ਕੇ ਫੜਾਵਾਂ? ਚਾਚਾ ਚਾਚਾ ਸਾਰਾ ਦਿਨ ਚਾਚਾ।
ਲਿਆ ਲਿਆ ਲਿਆਓ ਚਾਚੇ ਨੂੰ। ਸੋ ਚਾਚਾ
ਹਾਂ ਪੁੱਤ।
ਉਹ ਫਿਰਦਾ ਜੇ, ਉਹ ਵੀ ਜੇਬ ਚ ਮਾਰੀ ਜੰਨੀ ਹੈ। ਹਾਂ ਕਪ ਮੁੱਦੇ ਜਿਵੇਂ ਥੱਲੇ ਕਰ ਲਿਆ।
ਵੇ ਚਾਚਾ ਦਾ ਸ਼ਰਮ ਮੰਨ ਲੈ।
ਆਹੋ ਚਾਚਾ, ਨਹਾ ਲਿਆ ਮੈਂ।
ਅੱਛਾ, ਤੇ ਚੱਲ ਮੈਂ ਵੀ ਨਹਾ ਲੈਣਾ।
ਹੂੰ, ਪਾਣੀ ਪਵਾ ਲਾ ਫਿਰ।
ਹੈਂ?
ਹਾਂ ਭਾਈ, ਪਾਣੀ ਧਰ ਦਿੰਦੇ।
ਪਾਣੀ ਅੰਦਰ ਟੂਟੀਆਂ ਲੱਗੀਆਂ ਹੋਈਆਂ ਨੇ ਚਾਚਾ ਜੀ, ਭਰ ਲਓ ਬਾਲਟੀ।
ਉਹ ਮੈਨੂੰ ਪੁੱਤਰ ਇਹ ਜਿਵੇਂ ਇਹਨੂੰ ਧਰ ਦੋ, ਇਹ ਵਿਚਾਰਾ ਇਹ ਵੀ ਮੇਰੇ ਵਰਗਾ ਹੀ ਆ।
ਵੇ ਤੂੰ ਉੱਧਰ ਚੱਲ ਵੇ, ਤੈਨੂੰ ਲੱਖਣ ਨੀ ਸੂਰ ਨੀ ਕਾਸੇ ਦਾ। ਮੈਂ ਚਾਚੇ ਨੂੰ ਪਾਣੀ ਰੱਖਦੀ ਸੋਹਣਾ ਲੱਗਦੀ ਹੈਗੀ।
ਉਹ ਚੱਲ ਕੋਈ ਨਾ, ਚੱਲ ਕੋਈ ਨਾ, ਮੈਂ ਆਪੇ ਭਰ ਲੂੰਗਾ।
ਨਾ ਚਾਚਾ, ਤੇਰੀ ਇੱਜ਼ਤ ਕਰਦੇ ਆ, ਜਿਵੇਂ ਜਿਹੋ ਜਿਹਾ ਤੂੰ ਉਹੋ ਜਿਹਾ ਮੈਂ ਆ, ਇੱਕੋ ਜਿਹੀ ਇਹਦੇ ਲਈ ਤਾਂ।
ਉਹ ਪੁੱਤ, ਤੂੰ ਤਾਂ ਇੱਜ਼ਤ ਕਰਦਾ ਐ, ਪਰ ਤੂੰ ਵੀ ਤਾਂ ਕਰਨਾ।
ਹਾਂ। ਕੀ?
ਚੱਲ ਕੋਈ ਨਹੀਂ ਚਾਚਾ ਜੀ, ਨਾਲ ਇਹ ਤਾਂ ਬੌਲਾ ਗਾ, ਸਾਨੂੰ ਪਤਾ ਤਾਂ ਹੈਗਾ ਨਾਲੇ।
ਚੱਲ ਚੰਗਾ ਭਾਈ, ਮੈਂ ਤਾਂ ਆਪੇ ਨਹਾ ਲੂੰਗਾ। ਚੱਲ ਕੋਈ
ਨਾ
ਠੀਕ ਹੈ, ਚਲ ਆ
ਨਾ।
ਕਿ ਨਾ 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 ਕਿ ਪੈਣਾ ਦੁਪਹਿਰਾ ਕੱਟਾਂਗੇ।
ਜਾ। ਉਹ ਮੰਮੀ ਦਾ ਫੋਨ ਆਈ ਜਾਂਦਾਗਾ।
ਹਾਂ ਹਾਂ, ਆਉਣਾ ਮੈਂ ਤੇਰੇ ਲਵੇ, ਹਾਂ ਆਉਣਾ, ਕੋਈ ਨਾ।
ਆਏਗਾ ਤੂੰ ਵੀ? ਆ ਜਾ, ਚੱਲ ਚਾਚਾ।
ਮੇਰੀ ਮਾਂ ਦਾ ਫੋਨ ਆਈ ਜਾਂਦਾਗਾ।
ਚੱਲ ਠੀਕ ਹੈ ਚਾਚਾ, ਆ ਜੀ ਚੰਗਾ।
ਠੀਕ ਆ, ਚੰਗਾ।
ਠੀਕ
ਲੈ ਲੈ, ਜੇ ਕਿਤੇ ਤੂੰ ਪਾਣੀ ਧਰ ਜਾਂਦੀ, ਥੋੜ੍ਹਾ ਜਿਹਾ ਵੱਧ ਸਵਾਦ ਆ ਜਾਂਦਾ ਨਹਾਉਣ ਦਾ, ਪਰ ਕਾਹਨੂੰ, ਚੱਲ ਕੋਈ ਨਾ, ਕਿਤੇ ਤਾਂ ਹੱਥ ਥੱਲੇ ਆਉਂਗੀ ਉਹ। ਤੇ ਉਹਦੇ ਮਗਰ ਤਾਂ ਭੱਜ ਭੱਜ ਕੇ ਪਈ ਜਾਂਦੀ ਐ। ਜੇ ਉਹਦੇ ਜਿੰਨਾ ਪਿਆਰ ਤੂੰ ਮੇਰੇ ਨਾਲ ਕਰ ਲੈ, ਚੱਲ ਕੋਈ ਨਾ, ਇੱਕ ਦਿਨ ਤਾਂ ਕਰੂੰਗੀ ਉਹ। ਰਹੀ ਗੱਲ ਨਹਾਉਣ ਦੀ, ਚੱਲ ਨਹਾ ਤਾਂ ਮੈਂ ਆਪੇ ਵੀ ਲਊਂਗਾ। ਤੇ ਬਸ ਇਹ ਤਾਂ ਹੈਗਾ ਬੌਲਾ ਸਿੱਧਰਾ ਹੈ, ਹੌਲੀ ਹੌਲੀ ਹੱਥ ਤੋਂ ਧਰੇ ਲਵਾਂਗੇ।
ਹੈ। ਆ ਗਏ ਤੁਸੀਂ?
ਓਏ ਚਾਚਾ ਤੇਰਾ
ਮੈਂ ਵੀ ਕਹਾਂ ਇਹ ਨੇੜੇ ਕਿਵੇਂ ਬਹਿ ਗਈ ਅੱਜ ਮੇਰੇ।
ਨੇੜੇ ਬੈਠਣ ਲਾਏਗਾ ਤਾਂ ਹੀ ਬੈਠੂ, ਆਪੇ ਤਾਂ ਬੈਠਣ ਲੱਗੀ ਨਹੀਂ ਉਹ। ਗੱਲਾਂ ਚੱਜ ਦੀਆਂ ਕਰ ਲਿਆ ਕਰ ਉਹਦੇ ਨਾਲ।
ਨਾ ਆਇਆ ਚਾਚਾ ਤੂੰ?
ਮੈਂ ਤਾਂ ਨਾ ਆਇਆ।
ਤੂੰ ਵੀ ਮੇਰੇ ਵਾਂਗੂ ਕੱਪੜੇ ਪਾਇਆ ਹੀ ਹੈ।
ਓਏ ਹੋਰ, ਮੈਂ ਤਾਂ ਉਹੀ ਪਾਉਣੀ ਤੀ ਹੁਣ, ਮੇਰੇ ਤਾਂ ਸਾਫ।
ਉਹ ਤੂੰ ਤਾਂ ਕਹਿ ਦੇਣਾ ਕੋਲੇ ਬਹਿ ਜਾ, ਦੇਖਦੇ ਕਾ ਆਈ ਜਾਂਦਾ, ਨਾ ਕਿ ਵੀ ਨਹੀਂ ਹਟਦੀ।
ਓਏ ਹੁਣ ਤੈਂ ਤਾਂ ਤੂੰ ਤਾਂ ਯਾਰ ਹੁਣ ਵਿਆਹ ਹੈ, ਘੱਟੋ ਘੱਟ ਕੱਪੜੇ ਦਾ ਨਵੇਂ ਪਾਲਾਂ ਦਾ ਤੈਨੂੰ ਪਤਾ ਸੀ।
ਉਹ ਚਾਚੀ ਗੁੰਗੇ ਗੁੰਗੇ ਪਾਠ ਹੈ, ਉਹਦੇ ਪਾਠ ਤੇ ਪਾਉਂਗਾ ਉਹ ਕੁੜਤਾ ਪਜਾਮਾ।
ਓਏ ਪਾਠ ਤੇ ਹੋਰ ਪਾਲਾਂ ਦਾ,
ਹੈ ਨਹੀਂ, ਹੋਰ ਨਹੀਂ ਸੋਹਣੇ ਹੈਗੇ। ਤੈਨੂੰ ਪਤਾ ਨਾ 12ਵਾਂ ਮਹੀਨਾ ਕਹਿੰਦੇ ਹੁੰਦੇ ਆ ਮਾੜਾ, 12ਵਾਂ ਮਹੀਨਾ ਉਹ।
ਮੇਰੇ ਵਾਲੇ ਪਾਲਾਂ ਦਾ
ਤੇਰੇ ਚਾਚਾ ਸੰਗ ਆਉਂਦੀ ਆ, ਤੂੰ ਮੈਂ ਤੇਰੇ ਕੱਪੜੇ ਤੂੰ ਪਾਏਂਗਾ, ਕੱਲ ਨੂੰ ਤੂੰ ਮੇਰੇ ਪਾ ਲੇਗਾ ਐ, ਫਿਰ ਕੱਲ ਨੂੰ ਕੀ ਪਤਾ ਕੋਟ ਪੈਂਟ ਲਿਆਵਾਂ।
ਨਾ, ਜਿਵੇਂ ਉਹ ਕਹਿੰਦੀ ਹੁੰਦੀ ਆ ਕਰ ਲਿਆ ਕਰ।
ਸੁਣ ਚਾਚਾ, ਮੈਂ ਉਹਨੇ ਕਿਹਾ ਵੀ ਚੁੱਪ ਕਰਕੇ ਸੌਂ ਜਾ ਕਰ, ਮੈਂ ਸੌਂ ਜਾਂਦਾ, ਸੌਂ ਜਾ।
ਉਹ ਤੈਨੂੰ ਕੀ ਸਮਝਾਵਾਂ ਹੁਣ ਮੈਂ ਵੀ ਸੌਂ ਜਾ ਕਰ, ਜਦੋਂ ਸੌਣਾ ਹੁੰਦਾ ਉਹ ਤਾਂ ਸੌਂਦਾ ਨਹੀਂ।
ਸਮਝਾ ਦੇ ਚਾਚਾ, ਸਮਝਾ ਦੇ। ਮੈਨੂੰ ਸਾਰੇ ਕਹਿੰਦੇ ਦੇਖੀ, ਉਹਨੂੰ ਸਾਰੇ ਕਹਿੰਦੇ ਦੇਖੀ ਤੈਨੂੰ ਅਕਲ ਨਹੀਂ ਹੈਗੀ। ਕੀ ਹੈ ਚਾਚਾ ਯਾਰ?
ਉਹ ਫਿਰ ਤੈਨੂੰ ਵਿਆਹ ਬਾਰੇ ਪਤਾ ਹੀ ਨਹੀਂ ਵੀ ਬੰਦਾ ਵਿਆਹ ਕਰਾਉਂਦਾ ਕਿਸ ਵਾਸਤੇ ਆ।
ਹੁਣ ਲਾਵਾਂ ਨਹੀਂ ਲਈਆਂ ਮੈਂ, ਤੂੰ ਆਪ ਫੜ ਕੇ ਦਵਾਈਆਂ, ਪਤਾ ਨਹੀਂ ਹੁਣ ਕਿ ਬਰਾਤ ਚ ਮੈਂ ਖੜਾ ਰਿਹਾ, ਫੋਟੋ ਖਿੱਚੀ ਮੇਰੀ, ਟੈਂਟ ਚ ਖਾਦਾ ਮੈਂ ਸਮਾਨ।
ਓਏ ਲਾਵਾਂ ਤਾਂ ਉਹ ਕੱਲਾ ਖਾਣ ਤੇ ਖੜਨ ਪਿੱਛੇ ਨਹੀਂ ਹੁੰਦਾ, ਕੱਲੀਆਂ ਲਾਵਾਂ ਲੈ ਲਈਆਂ, ਅੱਗੇ ਹੀ ਬਹੁਤ ਕੁਛ ਹੁੰਦਾ।
ਮੈਨੂੰ ਨਹੀਂ ਪਤਾ ਫਿਰ ਚਾਚਾ, ਆਹ ਜਿਹਾ ਕੁਛ ਹੀ ਹੁੰਦਾ ਮੇਰੇ ਵਾਸਤੇ।
ਇਹੋ ਜਿਹਾ ਕੁਛ ਨਹੀਂ ਹੁੰਦਾ।
ਹਾਂ।
10 ਮਿੰਟ ਉਹਨੂੰ ਲਵੇ ਲਵੇ ਵੀ ਲਾ ਲਿਆ ਕਰ।
ਅੱਛਾ ਠੀਕ ਹੈ। ਉਹ ਫਿਰ ਚਾਚਾ ਆਇਆ ਨਾ, ਫਿਰ ਮੈਂ ਨਹਾਉਣਾ ਨੂਣਾ ਨਹੀਂ ਹੈਗਾ ਹੁਣ।
ਹਾਂ
ਮੈਂ ਦੇਖੋ ਨਹਾ ਕੇ ਹਟਿਆ।
ਓਏ ਕੱਪੜੇ ਤਾਂ ਉਹੀ ਪਾ ਰੱਖੇ ਨੇ, ਇਹੀ ਤਾਂ ਤੇਰੇ ਦਿਮਾਗ 'ਚ ਬੁੱਧੀ ਨਹੀਂ
ਖੁਸ਼ਬੂ ਦੇ ਚਾਚਾ ਹਜੇ ਵੀ। ਚੱਲ ਚਾਚਾ ਕੋਈ ਨਾ, ਮੈਂ ਗੋਹਾ ਸਿੱਟਦਾ।
ਵੀ ਵਿਆਹ ਤੋਂ ਬਾਅਦ ਕੀ ਕੁਛ ਕਰਨਾ ਹੁੰਦਾ।
ਚੱਲ ਮੈਂ ਗੋਹਾ ਸਿੱਟਦਾ ਫਿਰ।
ਹਜੇ ਵੀ ਗੋਹਾ ਸਿੱਟੇਗਾ ਤੂੰ? ਹਲੇ ਮਹੀਨਾ ਤੂੰ ਟੌਰ ਨਾਲ ਰਹਿ, ਕੀ ਗੋਹੇ ਗੋਹੇ ਤੋਂ ਮੰਗਦਾ?
ਚਾਚੇ ਰਾਤ ਨਾ ਸਾਡੀ ਗੱਲ ਹੋਈ ਸੀ ਇੱਕ, ਉਹ ਐਂ ਕਹਿੰਦੇ ਸੀ ਵੀ ਜੇ ਐਂ ਚੱਲ ਰਿਹਾ ਸਾਰੀ ਉਮਰ ਹਨਾ, ਵੀ ਆਪਣਾ ਉਹ ਨਹੀਂ ਹੋਣਾ, ਨਿਰਵਾਹ ਨਹੀਂ ਹੋਣਾ। ਵੀ ਕਹਿੰਦੇ ਜੇ ਜਵਾਕ ਦੀ ਲੋੜ ਪੈ ਗਈ ਵੀ ਫਿਰ ਐਂ ਤਾਂ ਚੱਲਣਾ ਨਹੀਂ ਕੰਮ।
ਓਏ ਉਹੀ ਗੱਲ ਸਮਝਾਉਣਾ ਮੈਂ ਤੈਨੂੰ, ਉਹੀ ਗੱਲਾਂ ਤਾਂ ਸਮਝਾਉਣ ਨੂੰ ਫਿਰਦਾ ਜਿਹੜਾ ਤੂੰ ਸਮਝਦਾ ਨਹੀਂ।
ਹੂੰ। ਉਹਦਾ ਤਾਂ ਐ ਕਹਿੰਦਾ ਰੱਬ ਦੀ ਦਾਤ ਆ ਵੀ ਰੱਬ ਦਿੰਦਾ ਗਾ।
ਆਹੋ, ਦਿੰਦਾ ਤਾਂ ਰੱਬ ਐ,
ਫੇਰ ਉਹ ਕੀ ਉਹ ਫਿਰ ਰੱਬ ਦੇ ਦੂਗਾ, ਜਿਹੜੀ ਟੈਨਸ਼ਨ ਹੈ।
ਜੇ ਬੰਦਾ ਕੁਛ ਕਰੂ ਤਾਂ ਹੀ ਰੱਬ ਦਿੰਦਾ ਹੈ।
ਲੈ ਉਹ ਮੈਂ ਜਾਨਾ ਗੁਰਦੁਆਰੇ ਰੋਜ਼ ਜਾਨਾ ਮੈਂ, ਐਂ ਕਹਿੰਦੇ ਹੁੰਦੇ ਸੱਚੇ ਕਰਮ ਕਰੇ।
ਓਏ ਚੱਲ ਚੰਗਾ, ਕੋਈ ਨਾ, ਹੌਲੀ ਹੌਲੀ ਆਪੇ ਪਤਾ ਲੱਗ ਜੂ।
ਠੀਕ ਠੀਕ ਆ ਤਾਇਆ।
ਹਾਂ।
ਉਹ ਚਾਚਾ ਸੱਚਾ ਤਾਇਆ ਕਹਿਣਾ ਚਾਚਾ ਇੱਕ ਤਾਂ ਤਾਇਆ ਤੇਰੇ ਵਰਗਾ ਹੀ ਹੈ ਜਮਾ ਚਾਚਾ।
ਉਹ ਚੱਲ ਕੋਈ ਨਾ, ਚਾਹੇ ਤਾਇਆ ਕਹਿ ਲੈ ਚਾਹੇ ਚਾਚਾ ਕਹਿ ਲੈ, ਗੱਲ ਤਾਂ ਇੱਕੋ ਹੈ।
ਉਹ ਦੱਸਦਾ ਹੁੰਦਾ, ਉਹ ਨਾ ਦੱਸਦਾ ਹੁੰਦਾ, ਕਹਿੰਦਾ ਜਦੋਂ ਵਿਆਹ ਹੋ ਜਾਂਦਾ ਨਾ ਬੰਦੇ ਦਾ ਹਨਾ, ਵੀ ਘਰ ਵਾਲੀ ਦਾ ਕਹਿੰਦਾ ਜਦੋਂ ਮੋਹ ਪੈ ਜਾਂਦਾ ਹਨਾ ਵਿੱਚ, ਕਹਿੰਦਾ ਘਰ ਵਾਲੀ ਭੱਜ ਕੇ ਚੀਜ਼ ਫੜਾਉਂਦੀ ਹੈ, ਕਹਿੰਦੀ ਆ ਲਓ ਜੀ ਕੀ ਖਾਓਗੇ।
ਹਾਂ।
ਅੱਛਾ ਆਪਣੇ ਤਾਂ ਬਣਦੀ ਨਹੀਂ ਯਾਰ।
ਉਹ ਤੇਰੀ ਤਾਂ ਹੀ ਬਣੂ ਜੇ ਤੂੰ ਕੁਛ ਕੋਈ ਕੰਮ ਚੱਜ ਦਾ ਕਰੇਗਾ।
ਹਾਂ।
ਵਿਚਾਰੀ ਜਿੱਦਣ ਦੀ ਆਈ ਆ, ਸੌਂ ਜਾਂਦੀ ਆ ਉੱਠ ਖੜਦੀ ਆ, ਸੌਂ ਜਾਂਦੀ ਆ ਉੱਠ ਖੜਦੀ ਆ।
ਤੇ ਕੰਮ ਕਰ ਲਿਆ ਕਰੇ।
ਓਏ ਤੇਰੀ ਅਕਲ ਤੇ ਮੁੱਦਾ ਪੜਦਾ ਪਿਆ ਹੋਇਆ ਹੈ।
ਇਹ ਤਾਂ ਹੈਗੀ ਚਾਚਾ ਗੱਲ, ਸਾਰੇ ਹੀ ਕਹਿੰਦੇ ਨੇ ਯਾਰ ਕੀ ਕਰ।
ਪਰ ਜਿਹੜੀ ਗੱਲ ਤੈਨੂੰ ਸਮਝਾਉਣਾ ਚਾਹਣਾ ਤੂੰ ਸਮਝਦਾ ਨਹੀਂ।
ਸਮਝਿਆ ਚਾਚਾ ਮੈਂ ਵੀ ਇਹ ਪੱਖੀ ਸੋਹਣੀ ਆ।
ਉਹ ਚੱਲ ਛੱਡ ਓਏ, ਪੱਖਾ ਤਾਂ ਲੱਗਿਆ ਹੋਇਆ ਜਦ ਊਈਂ।
ਉਹ ਚਲਾਉਣਾ ਚਾਚਾ ਬਿੱਲ ਆ ਜਾਊਗਾ ਫਿਰ।
ਚੱਲ ਕੋਈ ਨਾ, ਬਿੱਲ ਆਉਂਦਾ ਆਈ ਜਾਵੇ, ਪਰ ਜਿਹੜੀ ਬਿੱਲ ਤੇਰਾ ਮੈਂ ਭਰ ਦੂੰ, ਪਰ ਜਿਹੜੀਆਂ ਗੱਲਾਂ ਮੈਂ ਸਮਝਾਵਾਂ ਉਹ ਹੀ ਸਮਝ ਲੈ।
ਪੱਕਾ। ਤੂੰ ਨਾ ਐ ਕਰੀ ਚਾਚਾ, ਤੈਨੂੰ ਮੈਂ ਦੱਸਦਾ, ਐਵੇਂ ਉਹ ਮੈਂ ਦਿਮਾਗ ਨਹੀਂ ਹੈਗਾ ਮੇਰਾ ਨਾ, ਉਹਦੇ ਨਾਲ ਤੂੰ ਗੱਲ ਕਰ ਲਈ ਚੰਗਾ ਜਵਾਕ ਵਾਲੀ, ਮੈਂ ਦਿਮਾਗ 'ਚ ਨਹੀਂ ਗੱਲ।
ਹੁਣ ਜਵਾਕ ਵਾਲੀ ਵੀ ਗੱਲ ਮੈਂ ਕਰਾਂ?
ਮੈਂ ਕਰ ਲਾ, ਮੈਨੂੰ ਨਹੀਂ ਪਤਾ। ਮੈਂ ਜਦੋਂ ਤੂੰ ਹੁਣ ਮੇਰੇ ਦਾਖਲਾ ਤੂੰ ਭਰ ਕੇ ਆਇਆ, ਫੀਸਾਂ ਤੂੰ ਭਰੀਆਂ ਨੇ, ਮੇਰਾ ਵਿਆਹ ਕਰਿਆ, ਮੇਰਾ ਵਿਆਹ ਤੂੰ ਕਰਵਾਇਆ, ਹੁਣ ਜਵਾਕ ਵਾਰੀ ਮੈਂ ਹੋਰ ਨੂੰ ਸੱਦ ਕੇ ਲਿਆਉਂਗਾ?
ਚੱਲ ਕੋਈ ਨਾ, ਜਵਾਕ ਬਾਰੇ ਵੀ ਗੱਲ ਮੈਂ ਆਪੇ ਕਰ ਲੂੰ।
ਮੈਂ ਇਹਨੂੰ ਨਾ ਮੈਨੂੰ ਨਾ ਉਠਾਇਆ ਕਰੋ ਚੰਗਾ ਕਿਸੇ ਬਿਨਾਂ ਗੱਲ ਤੋਂ। ਮੈਂ ਤਾਂ ਮੈਸਾਂ ਨੂੰ ਨੀਰਾ ਪਾ ਦਿਆ ਕਰੂੰ, ਪਾਣੀ ਪਾ ਦਿਆ ਕਰੂੰ, ਅੰਦਰ ਬੰਨ੍ਹ ਦਿਆ ਕਰੂੰ, ਛਾਵੇਂ ਬੰਨ੍ਹ ਦਿਆ ਕਰੂੰ ਤੇ ਬਸ ਟੋਬੇ ਤੇ ਲੈ ਜਾ ਕਰੂੰ।
ਉਹ ਚੱਲ ਚੰਗਾ, ਚੱਲ ਫਿਰ ਹੁਣ ਤੂੰ ਸੌਂ ਜਾ ਟੌਰ ਨਾਲ, ਠੀਕ ਆ?
ਸਾਰੇ ਕੰਮ ਤੂੰ ਸਾਂਭਣੇ ਆ, ਮੈਨੂੰ ਨੀ ਪਤਾ।
ਹੁਣ ਕੋਈ ਨਾ, ਜਵਾਕ ਜਵੂਕ ਵਾਲਾ ਤਾਂ ਟੈਨਸ਼ਨ ਨਾ ਲਈ, ਮੈਂ ਆਪੇ ਸਾਂਭ ਲੂੰਗਾ ਨਾ।
ਨਾ ਮੈਨੂੰ ਤਾਂ ਲੋ ਐ ਹਜੇ ਲੋੜ ਵੀ ਨਹੀਂ ਖਰਾ ਚੱਲ ਚਾਹੀਦਾ ਚਾਚਾ, ਕਹਿੰਦੀ ਸੀ ਰਾਤ ਮੈਂ ਤਾਂ ਹੋ ਸਕਦਾ ਤਾਂ ਹੀ ਪੰਗਾ ਪੈਂਦਾ ਹੋਵੇ।
ਚੱਲ ਠੀਕ ਆ, ਸੌਂ ਜਾ, ਮੈਂ ਕਰਦਾ ਗੱਲ।
ਠੀਕ ਹੈ, ਲੈ ਆ ਚਾਚਾ ਫਿਰ। ਹਾਂ ਹਾਂ, ਤਿਆਰੀ ਕਰ ਲਾ ਉਹਨੇ।
ਲੈ ਭਾਈ, ਝਾੜੂ ਮੈਂ ਲਾ ਦਣਾ।
ਨਹੀਂ ਚਾਚਾ ਜੀ, ਮੈਂ ਲਾ ਲੂੰਗੀ, ਕੋਈ ਨਹੀਂ।
ਚੱਲ, ਤੇ ਮੈਂ ਤਾਂ ਇੱਕ ਗੱਲ ਕਰਨ ਆਇਆ ਦੀ ਭਾਈ।
ਹਾਂ ਚਾਚਾ ਜੀ, ਬੋਲੋ।
ਮੈਨੂੰ ਲੱਕੀ ਨੇ ਸਾਰੀ ਗੱਲ ਦੱਸਤੀ ਜਵਾਖ ਬਾਰੇ।
ਹਾਂ ਚਾਚਾ ਜੀ, ਗੱਲ ਤਾਂ ਤੁਹਾਡੀ ਸਹੀ ਆ। ਹਾਂ, ਕੱਲ ਨੂੰ ਲੋਕ ਵੀ ਗੱਲਾਂ ਕਰਨਗੇ ਜਵਾਕ ਬਾਰੇ।
ਭਾਈ, ਹੱਲ ਤਾਂ ਮੇਰੇ ਲਵੇ ਹੈਗਾ ਜੇ ਮੰਨੇਗੀ।
ਕੀ ਚਾਚਾ ਜੀ?
ਉਹਦਾ ਇੱਕ ਜਮੀ ਲੁੱਲ ਹੈ, ਉਹਦਾ ਕੁਛ ਪਤੀ ਨਹੀਂ।
ਚਾਚਾ ਜੀ, ਬਸ ਮੇਰੇ ਮਾਪਿਓ ਨੇ ਵੀ ਕੁਛ ਨਹੀਂ ਦੇਖਿਆ, ਬਸ ਵਿਆਹ ਕੇ ਤੋਰਤਾ।
ਚੱਲ ਮੇਰੀ ਗੱਲ ਸੁਣ ਭਾਈ, ਮੈਂ ਤਾਂ ਐਵੇਂ ਕਹਿੰਦਾ ਸੀਗਾ।
ਕਿਵੇਂ ਚਾਚਾ ਜੀ, ਦੱਸੋ।
ਹੁਣ ਤਾਂ ਲਾਉਂਦੇ ਨੇ ਬੁੱਲ।
ਅੱਛਾ।
ਹਾਂ।
ਠੀਕ ਹੈ ਚਾਚਾ ਜੀ, ਠੀਕ ਹੈ ਜੀ, ਕੋਈ ਨਹੀਂ ਚਾਚਾ ਜੀ, ਕੋਈ ਨਹੀਂ ਜੀ, ਦੇਖ ਆਵਾਂਗੇ, ਕੋਈ ਗੱਲ ਨਹੀਂ ਚਾਚਾ ਜੀ।
ਠੀਕ ਆ।
ਜਾ ਆਵਾਂਗੇ।
ਚੱਲ ਠੀਕ ਆ ਭਾਈ।
ਠੀਕ ਹੈ ਚਾਚਾ ਜੀ, ਚੰਗਾ।
ਕਾ ਆਉਂਦਾ ਚਾਚਾ, ਕਿਹੜਾ ਗੱਲ ਮੰਨਦਾ ਕਿਸੇ ਦੀ।
ਓਏ, ਨੀਵੀਂ ਚ ਪਾਈ ਬੈਠਾ ਮੈਂ।
ਕੀ ਭਾਈ ਹੋ ਚਾਚਾ?
ਮੇਰੀ ਗੱਲ ਸੁਣ।
ਹਾਂ।
ਅਸੀਂ ਨੇ ਜਾ ਕੇ ਆਉਣਾ ਬਾਜ਼ਾਰ।
ਕੌਣ ਕੌਣ?
ਕਹਿੰਦਾ ਕੌਣ ਕੌਣ?
ਆਪਾਂ ਮੈਂ ਨਹੀਂ ਆਉਂਦਾ ਚਾਚਾ, ਗਰਮੀ ਵਾਲੀ ਯਾਰ, ਕੱਪੜੇ।
ਉਹ ਤੇਥੋਂ ਕੀ ਕਰਾਉਣਾ ਹੈ?
ਹੋਰ ਫਿਰ ਆ।
ਤੇਰੇ ਘਰ ਵਾਲੀ ਨਾਲ।
ਅੱਛਾ।
ਹਾਂ।
ਓਏ ਉਹ ਚੀਜ਼ ਪੁੱਛਾਂ ਲੈ, ਫਿਰ ਪੁੱਛਣ ਵਾਲੀ ਕੀ ਗੱਲ ਆ, ਵਗ ਜਾ, ਕਿੱਡੀ ਗੱਲ ਆ ਚ।
ਜ਼ਰੂਰੀ ਕੰਮ ਹੈ। ਆਹੋ, ਤਾਂ ਹੀ ਤਾਂ ਮੈਂ ਤੈਨੂੰ ਦੱਸਣ ਆਇਆ ਸੀਗਾ ਵੀ ਅਸੀਂ ਜਾਵਾਂਗੇ।
ਹਾਂ। ਛਿੱਕ ਉਹ ਆਇਆ ਬੋਲਦਾ ਚਾਚੇ, ਕਿੰਨੇ ਕੁ ਟਾਈਮ ਨੂੰ ਆ ਜਾਓਗੇ ਤੁਸੀਂ?
ਟਾਈਮ ਦਾ ਨਹੀਂ ਪਤਾ ਵੀ ਕਿੰਨਾ ਕੁ ਟਾਈਮ ਲੱਗੂ, ਪਰ ਸ਼ਾਮ ਤੱਕ ਜ਼ਰੂਰ ਆ ਜਾਂਗੇ।
ਹੂੰ। ਸ਼ਾਮ ਤੱਕ?
ਐ ਨਹੀਂ ਪਤਾ ਆ ਜਾਈਏ, 2 ਘੰਟਿਆਂ ਚ ਆ ਜਾਈਏ।
ਚਲੋ ਐਂ ਤਾਂ ਕੋਈ ਵੀ ਨਹੀਂ, ਵਗ ਜਾਓ ਅੱਗੇ ਰਿਸ਼ਤੇਦਾਰੀ ਚ ਵਗ ਜਾਓ, ਜਾਣਾ ਹੋਇਆ ਮੈਂ ਹੈਗਾ ਘਰੇ।
ਹਾਂ, ਚੱਲ ਠੀਕ ਆ ਫਿਰ, ਘਰ ਦਾ ਧਿਆਨ ਰੱਖੀ ਚੰਗਾ।
ਜਦੋਂ ਘਰ ਮੇਰੇ ਸਾਰੇ ਨਿਗਾਹ ਚ ਆ, ਮੈਂ ਸਮਾਂ ਪਾਣੀ ਦਿਖਾ ਦੂੰਗਾ, ਕਿੱਡੀ ਗੱਲ ਆ।
ਹਾਂ ਹੀ ਕਹਿੰਦਾ ਤੀ ਕਿਤੇ ਅੰਦਰੇ ਪਿਆ ਰਹੇ।
ਅੰਦਰ ਮੈਂ ਕੀ ਲੈਣ ਜਾਣਾ, ਅੰਦਰ ਮੈਂ ਕੀ ਕਰਨਾ, ਅੰਦਰ ਕੀ ਹੈ, ਕੁਛ ਨਹੀਂ ਹੈਗਾ ਅੰਦਰ।
ਚੱਲ ਠੀਕ ਆ ਫਿਰ।
ਠੀਕ ਹੈ ਚਾਚੇ।
ਚੰਗਾ।
ਚੰਗਾ, ਟਾਈਮ ਨਾਲ ਆ ਜਾਓ।
ਉਹ ਆ ਜਾ ਭਾਈ, ਟਾਈਮ ਹੈ ਬਹੁਤ ਲਾਈ ਜਾਂਦੀ ਆ ਤੂੰ ਤਾਂ।
ਆ ਗਈ ਚਾਚਾ ਜੀ, ਆ ਗਈ, ਆ ਗਈ। ਚਲੋ ਚਾਚਾ ਜੀ।
ਹੈ ਬਿੰਦੂ, ਉਹ ਤੁਹਾਡੀ ਮੱਝ ਨੇ ਕੀ ਦਿੱਤਾ ਓਏ?
ਕੱਟੀ।
ਕੱਟੀ ਦਿੱਤੀ ਆ। ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ, ਮੈਂ ਕਿਹਾ ਤੂੰ ਸ਼ਰਤ ਲਾ ਲਾ ਦੋ ਦੋ ਗੋਲੀਆਂ ਦੀ, ਕੱਟਾ ਦੇਊਗੀ। ਦੇਤੀ ਨਾ ਕੱਟੀ। ਜਿਹੜੀ ਗੱਲ ਮੈਂ ਕਹਿਣਾ ਉਹ ਤੋਂ ਉਲਟ ਹੁੰਦੀ ਆ ਹਮੇਸ਼ਾ।
ਲੱਕੀ ਠੀਕ ਹੈ?
ਹਾਂ, ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ, ਹਾਂ ਠੀਕ ਆ।
ਹੋਰ?
ਕੋਈ ਨਾ, ਸਰ ਜੂਗਾ।
ਇਹ ਮੇਰਾ ਦੋਸਤ ਹੈ, ਅਸੀਂ ਗੋਲੀਆਂ ਖੇਡਦੇ ਹਾਂ ਇਕੱਠੇ।
ਇਹ?
ਹਾਂ, ਗੋਲੂ।
ਬਾਲਾ ਹੀ ਵੱਡਾ ਹੈ ਤਾਂ।
ਨਹੀਂ, ਇਹਦਾ ਭਰਾ ਇਦੋਂ ਵੀ ਵੱਡਾ ਹੈ।
ਅੱਛਾ, ਚੱਲ ਕੋਈ ਨਾ, ਤੇਰੇ ਹਾਣ ਦਾ ਹੀ ਆ।
ਹਾਂ, ਨੂੰ ਪ੍ਰਮਾਣ ਪਿਆਰਾ ਹੁੰਦਾ।
ਬਹੂ ਕਿੱਥੇ ਤੇਰੀ?
ਬਹੂ ਮੇਰੀ ਇੱਥੇ ਹੀ ਆ, ਗਈ ਨਹੀਂ ਉਹ ਤਾਂ ਪੇਕੇ ਤਾਂ।
ਕਿੱਥੇ ਆ?
ਇੱਥੇ ਹੀ ਆ।
ਮਾਰ ਬੋਲ ਫਿਰ ਉਹਨੂੰ, ਪਾਣੀ ਪੂਣੀ ਫੜਾ ਦੂ।
ਉਹ ਐਡੀ ਦੂਰੋਂ ਵਿਚਾਰੀ ਕਿਵੇਂ ਆਊਗੀ ਉਹ ਪਾਣੀ ਫੜਾਉਣਾ?
ਲੈ, ਨਾਲੇ ਇੱਥੇ ਹੀ ਆ, ਨਾਲੇ ਏਡੀ ਦੂਰੋਂ।
ਇੱਥੇ ਹੀ ਆ, ਉਹ ਸ਼ਹਿਰ ਗਏ ਹੋਏ ਨੇ ਥੋੜਾ ਜਿਹਾ।
ਕੱਲੀ ਬਾਗੀ?
ਨਾ ਲੈ ਕੱਲੇ, ਮੈਂ ਕਿੰਨਾ ਕਮਲਾ ਲੱਗਦਾ ਤੈਨੂੰ, ਕੱਲੇ ਨੂੰ ਤੋਰ ਦੂੰ?
ਨਾ, ਤੂੰ ਤਾਂ ਸਿਆਣਾ ਬਹੁਤ ਆ। ਕੌਣ ਭੇਜੇ ਨਾਲ?
ਫੇਰ? ਚਾਚਾ ਹੈ।
ਕੌਣ ਆ?
ਚਾਚਾ।
ਚਾਚੇ ਨਾਲ ਭੇਜੇਗਾ ਬਹੂ ਨੂੰ ਹੁਣ?
ਹੋਰ ਕੌਣ ਜਾਊਗਾ ਹੋਰ ਨਾਲ? ਮੈਂ ਸਰਪੰਚ ਜਾਊ ਪਿੰਡ ਦਾ।
ਤੂੰ ਨਹੀਂ ਜਾ ਸਕਦਾ?
ਮੈਂ ਤਾਂ ਜਾ ਨਹੀਂ ਸਕਦਾ।
ਕਿਉਂ? ਗੁੱਡ ਪਾਉਣੀ ਸੀ ਕੋਈ?
ਫਾਇਦਾ ਨਹੀਂ ਕੋਈ।
ਫਾਇਦਾ ਕਾਹਤੋਂ ਨਹੀਂ?
ਗਰਮੀ ਗੁਰਮੀ ਜੀ ਕਰਕੇ।
ਫਿਰ ਉਰੇ ਕਿ ਤੂੰ ਏਸੀ ਥੱਲੇ ਬੈਠਾ, ਉਰੇ ਵੀ ਤੂੰ ਪੌੜੀ ਥੱਲੇ ਮੰਜਾ ਡਾਈ ਬੈਠਾ।
ਇੱਥੇ ਗੋਲੀਆਂ ਗਾਲੀਆਂ ਖੇਡ ਲਾਂਗੇ, ਕਿਉਂ ਗੋਲੂ? ਖੇਡਾਂਗੇ ਨਾ ਹੱਥ ਨੇ ਜੇ, ਹਨਾ?
ਵਗ ਜਾ ਭਾਈ, ਆਪਦੇ ਘਰੇ ਵਗ ਜਾ ਕਰੋ। ਇਹ ਤਾਂ ਹੈਗਾ ਸਾਡਾ ਬੌਲਾ, ਤੂੰ ਵੀ ਤੁਸੀਂ ਵੀ ਨਾਲ ਰਲੋਗੇ।
ਜਾਂਦਾ ਨਹੀਂ। ਮੇਰਾ ਦੋਸਤ ਹੈ ਇਹ ਪੱਕਾ।
ਦੋਸਤ ਹੈ ਤੇਰਾ ਸਰਦਾਰ ਦਾ ਪੱਕਾ। ਕੀ ਲੈਣ ਗਏ ਨੇ?
ਦੱਸ ਦੁੱਸ ਕੇ ਤਾਂ ਮੈਨੂੰ ਗਏ ਨਹੀਂ ਗੇ, ਪਰ ਐਂ ਜੇ ਕਹਿੰਦੇ ਸੀ, ਕਹਿੰਦੇ ਜੇ ਉਹ ਪਿੱਛੋਂ ਸਾਨੂੰ ਫੋਨ ਫਾਨ ਨਾ ਕਰੀ ਤੇ ਨਾ ਸਾਨੂੰ ਡਿੱਕੀ ਡੁੱਕੀਆਂ ਦਾ ਕੰਮ ਧੰਦਾ ਸਾਂਭ ਲਈ, ਸਾਨੂੰ ਟਾਈਮ ਲੱਗ ਜੂਗਾ। ਤਾਂ ਕਰਕੇ ਫਿਰ ਐਂ ਮੈਂ ਫੋਨ ਫਾਨ ਜਾ ਨਹੀਂ ਲਵਾਇਆ।
ਡਿੱਕੀ ਨਾ।
ਤਾਏ ਕੇ ਪਹਿਲਾਂ ਫੋਨ ਫਾਨ ਜਾ ਲਵਾ ਲੈਂਦੇ ਸੀ। ਉਹਨਾਂ ਦਾ ਫੋਨ ਜਾਂ ਪਾਣੀ ਪੂਣੀ ਚ ਡਿੱਗ ਗਿਆ, ਮੁੜ ਕੇ ਸਰਵਾਸ ਹੋ ਗਈ ਇਹਨਾਂ ਨੇ।
ਬੇ ਤੂੰ ਐਂ ਛੱਡ ਰੱਖੀ ਆ, ਹੁਣ ਤਾਂ ਤੇਰਾ ਵਿਆਹ ਹੋਇਆ ਹਜੇ। ਗਲਤ ਗੱਲ ਆ ਲੱਕੀ, ਐ ਨਹੀਂ ਕਰੀਦਾ।
ਹੁਣ ਕਿੱਥੇ ਇੰਨਾ ਤੁਰ ਸਾਰਾ, ਜਿੰਨੇ ਕਮਲੇ ਇੱਥੇ ਹੀ ਨੇ ਸਾਰੇ।
ਬੇ
15 ਦਿਨ ਹੋ ਰਹੇ ਨੇ, ਲੱਡੂ ਸੁੱਕ ਗਏ ਅੰਦਰ।
15 ਦਿਨ ਹੋਏ ਨੇ, 15 ਸਾਲ ਤਾਂ ਨਹੀਂ ਹੋਏ।
ਫੇਰ ਚਾਚਾ ਵੀ ਮੈਂ, ਕੀ ਫਰਕ ਆ ਸਾਡੇ ਚ? ਚਿੱਤੇ ਚਾਚਾ ਮੈਂ ਤੇ ਉੱਥੇ ਉਹ ਵਗ ਜੂ।
ਬੇ ਤੇਰੀ ਬਹੂ ਨੂੰ ਚਾਚਾ ਹੀ ਭਜਾ ਕੇ ਲੈ ਜੂਗਾ ਪਾਗਲਾ।
ਐਂ ਕਿਵੇਂ ਲੈ ਜੂ ਅਗਲਾ? ਬੱਸ ਤੇ ਲੈ ਗਿਆ ਲਾ ਕਿਰਾਏ ਤੇ, PTR ਤੇ।
PRTC ਹੁੰਦੀ ਆ।
ਜਿਹੜੀ ਵੀ ਹੁੰਦੀ ਹੈ ਸਰਕਾਰੂ ਤੇ।
ਬੱਸ ਤੇ ਲੈ ਕੇ ਗਿਆ, ਫਿਰ ਉਹ ਕਿਤੇ ਜਾ ਨਹੀਂ ਸਕਦਾ, ਉਹਨੂੰ ਭਜਾ ਨਹੀਂ ਸਕਦਾ।
ਜਾਣਾ ਕਿੱਥੇ ਉਹਨਾਂ ਨੇ? ਸ਼ਹਿਰ ਜਾਣਗੇ, ਲਾ ਕੇ 4-5 ਘੰਟੇ ਆ ਜਾਣਗੇ। ਹੋਰ ਦੱਸ ਉਹਨਾਂ ਨੇ।
ਹਾਏ ਵੀ ਅੱਗੇ ਵੀ ਕਦੇ ਗਏ ਨੇ?
ਨਾ ਪਹਿਲਾਂ ਊਂ ਤਾਂ ਨਹੀਂ ਖਰ, ਊਂ ਤਾਂ ਨਹੀਂ ਗਏ, ਅੱਜ ਹੀ ਗਏ ਨੇ।
4-5 ਘੰਟੇ ਕੀ ਕੰਮ ਆ ਉਹਨਾਂ ਦਾ, ਕੀ ਲੈਣ ਗਏ ਨੇ ਇਹ ਜਿਹਾ?
ਕੀ ਉਹਦਾ 100 ਕੰਮ ਧੰਦਾ ਹੁੰਦਾ ਚਾਚੇ ਨੂੰ ਹਨਾ। ਹੋਏ ਮੈਂ ਹੁਣ
ਲੱਲਿਆ ਚਾਚੇ ਨੂੰ ਕੰਮ, ਤੈਨੂੰ ਕੋਈ ਕੰਮ ਨਹੀਂ ਹੈਗਾ ਤੇਰੀ ਬਹੂ ਤੋਂ।
ਕੀ ਮਤਲਬ ਤੇਰੇ ਕਹਿਣ ਦਾ?
ਵੀ ਮੈਂ ਐਂ ਕਹਿੰਦੀ ਹਾਂ, ਸਾਡੇ ਨਾਲ ਨਾਲ ਲੱਗਦੇ ਹੀ ਪਿੰਡ ਸੀਗਾ ਸਕਾ ਸਹੁਰਾ, ਇਹ ਤਾਂ ਤੇਰਾ ਚਾਚਾ ਹੈ। ਸਕਾ ਸਹੁਰਾ ਨਾ ਆਪਦੇ ਮੁੰਡੇ ਦੀ ਬਹੂ ਨੂੰ ਭਜਾ ਕੇ ਲੈ ਗਿਆ ਕਾਮਲਿਆ।
ਹਮੇਸ਼ਾ ਵਾਸਤੇ?
ਹਮੇਸ਼ਾ ਵਾਸਤੇ, ਮੁੜ ਕੇ ਉਹਦੀ ਬਹੂ ਹੀ ਨਹੀਂ ਲੱਭੀ ਹੈਗੀ।
ਵੀ ਆਉਂਦੀ ਨਹੀਂ ਮੁੜ ਕੇ ਘਰੇ ਫਿਰ?
ਹੁਣ ਨੀ ਉਹਦੀ, ਘਰ ਵੀ ਵੇਚ ਕੇ, ਤੇਰੇ ਵਰਗਾ ਲੱਲਾ ਮੁੰਡਾ ਸੀ, ਉਹਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ, ਘਰ ਵੀ ਵੇਚ ਗਿਆ, ਪੈਸੇ ਪੂਸੇ ਲੈ ਕੇ ਫਰਾਰ ਹੋ ਗਿਆ। ਹੁਣ ਨਹੀਂ ਆਉਂਦੀ ਉਹਦੀ ਉਹ ਬਹੂ।
ਫਿਰ ਮੈਂ ਹੁਣ ਬਈ ਕੀ ਕਰਾਂ, ਮੈਂ ਕੀ ਕਰਾਂ ਫਿਰ?
ਬਾਗੀ ਅਗਲੀ।
ਮੈਂ ਕਿੱਥੇ ਲੱਭਾਂ ਹੁਣ ਚਾਚੇ ਨੂੰ?
ਬੈਗ ਬੂਗ ਲੈ ਕੇ ਗਏ ਨੇ।
ਮੈਂ ਐਡਾ ਸਾਰਾ ਝੋਲਾ ਜਿਹਾ ਸੀਗਾ, ਐਡਾ ਸਾਰਾ।
ਕੀ ਲੈ ਗਈ ਸੀ ਉਹ 'ਚ?
ਪਤਾ ਨਹੀਂ ਕੀ ਖਾਣ ਖੂਨ ਨੂੰ ਪਾਇਆ ਉਹ ਕੁਛ, ਭੁੱਖ ਲੱਗੇ, ਹੋਰ ਦੱਸ।
ਗਏ ਹੋਏ ਸ਼ਹਿਰ 'ਚ ਨੇ, ਸ਼ਹਿਰ 'ਚ ਖਾਣ ਨੂੰ ਕੁਝ ਮਿਲਦਾ ਨਹੀਂ।
ਪਤਾ ਨਹੀਂ ਫਿਰ ਮੈਨੂੰ ਤਾਂ ਐਂ ਫਿਕਰ ਲੱਗੀ ਜਾਂਦਾ, ਮੈਨੂੰ ਤਾਂ ਐਂ ਫਿਕਰ ਲੱਗੀ ਜਾਂਦਾ ਮੇਰਾ ਹੁਣ।
ਵੀ ਘਰ ਦੀਆਂ ਰੋਟੀਆਂ ਖਾਣੀਆਂ ਫਿਰ ਉੱਜੜਦੇ ਕਿਉਂ?
ਮੈਂ ਤਾਂ ਬਹੂ ਨੂੰ ਲੈ ਗਿਆ ਫਿਰ ਚਾਚਾ।
ਲੈ ਗਿਆ ਭਾਈ ਅਗਲਾ।
ਕੋਈ ਨਾ, ਜੇ ਆ ਗਿਆ ਨਾ ਮੈਨੂੰ ਕਮਲਾ ਸਮਝਦਾ ਉਹ।
ਲੱਤਾਂ ਵੜਦੀ ਉਹਦੀਆਂ।
ਮੈਂ ਕਰੂੰ ਗੱਲ ਉਹਦੇ ਨਾਲ ਅੱਜ, ਦੇਖੂੰਗਾ ਅੱਜ ਸੂਏ ਤੇ ਉਹਦੇ ਨਾਲ, ਦੇਖੀ ਦੋ ਦੋ ਹੱਥ ਮੈਂ ਵੱਢੂ ਉਹਨੂੰ ਚਾਚੇ ਨੂੰ।
ਕਰ ਗੱਲ ਆਹੋ। ਬਸ ਠੀਕ ਆ।
ਗੋਲੂ ਨਾਲ ਆ ਨਾ ਤੂੰ ਮੇਰੇ, ਹਨਾ?
ਗੋਲਾ ਕੀ ਕਰੂ, ਇਹ ਤਾਂ ਢਿੱਡ ਦਾ ਬੰਦਾ ਹੈ, ਇਹ ਤੇਰੀ ਕੀ ਮਦਦ ਕਰੂਗਾ?
ਕੋਈ ਨਾ, ਮੈਂ ਕਰਵਾਉਂਗਾ, ਆਉਣ ਦੇ ਕੋਈ ਨਾ, ਮੈਂ ਕਰੂੰ ਗੱਲ ਉਹਦੇ ਨਾਲ।
ਮੈਂ ਤੇਰੇ ਨਾਲ ਆ, ਤੂੰ ਫੜ ਲਈ ਹੁਣ ਸਰ ਜੇ ਆ ਗਿਆ। ਅਸਲ 'ਚ ਤਾਂ ਉਹ ਆਉਂਦਾ ਨਹੀਂ ਹੈਗਾ, ਲੈ ਗਿਆ ਅਗਲਾ।
ਉਹਨੂੰ ਐ ਲੱਗਦਾ ਕਮਲਾ ਭੋਲਾ, ਕੋਈ ਗੱਲ ਨਹੀਂ, ਇੰਨੇ ਕਮਲੇ ਵੀ ਨਹੀਂ ਹੈਗੇ ਅਸੀਂ, ਆਪਦੇ ਘਰ ਨੂੰ ਤਾਂ ਸਿਆਣੇ ਆ।
ਜੇ ਹੁਸ਼ਿਆਰ ਹੁੰਦਾ ਤੀਵੀਂ ਤੋਰਦਾ ਤੂੰ ਲੋਕਾਂ ਨਾਲ, ਵੱਡਾ ਸਿਆਣਾ ਤਾਂ ਤੂੰ ਬਹੁਤ ਹੈ।
ਕੋਈ ਨਾ, ਆਉਣ ਦੇ ਨੂੰ, ਮੈਂ ਕਰਦਾ ਗੱਲ।
ਚਾਹ ਨਾ ਪਾਣੀ ਆਉਣ ਸਾਰ ਦਿਮਾਗ ਖਰਾਬ ਕਰਕੇ ਰੱਖਦਾ। ਮੈਂ ਨਾਲੇ ਦੇਖ ਕੇ ਆਉਂਗੀ ਭਾਬੀ ਨੂੰ।
ਜੇ ਮੇਰੀ ਬਹੂ ਨਾ ਆਈ ਮੈਂ ਤਾਂ ਫਿਰ ਮਰ ਜੂੰਗਾ ਫਿਰ ਤਾਂ ਐ ਹਿਸਾਬ ਨਾਲ ਕੌਣ ਨਿਭਾਊ ਮੈਨੂੰ?
ਨਵਾਉਂਦੀ ਤੈਨੂੰ ਉਹ ਹੈ।
ਹੂੰ।
ਕੋਈ ਨਾ ਚੁੱਪ ਕਰ ਜਾ, ਆ ਜਾਊਗੀ।
ਆਉਣ ਦੇ, ਆਉਣ ਦੇ ਚਾਚੇ ਨੂੰ, ਮੈਂ ਤੋੜਦਾ ਉਹਦੀਆਂ ਲੱਤਾਂ। ਮੈਂ ਇੰਨਾ ਯਕੀਨ ਕੀਤਾ ਉਹ ਤੇ।
ਫੋਨ ਫਾਨ ਲਵਾ ਲਾ ਉਹਨਾਂ ਦਾ, ਮੇਰੇ ਕੋਲ ਨਾ ਤਾਂ ਨੰਬਰ ਨਹੀਂ ਹੈਗਾ।
ਮੈਂ ਜਾਨਾ ਗੁਆਂਢੀ ਨੂੰ ਰੋਕ ਕੇ ਆਉਣਾ, ਪਰਾਂ ਹੋ
ਗਵਾਂਢੀ ਨੂੰ ਕਿਉਂ ਰੋਣਾ, ਤੇਰੇ ਚਾਚੇ ਨੂੰ ਰੋ।
ਵਿੱਚ ਉਹਦੇ ਸੱਥਰ ਵਿਛਾ ਕੇ ਆਉਣਾ। ਚੱਪਲਾਂ ਤੇਰੀਆਂ ਬਾਈ ਦੇ ਲੈ ਕੇ ਜਾਣਾ ਫਿਰ।
ਬੇ ਮੇਰੇ ਸੈਂਡਲ ਕਿਉਂ ਲੈ ਗਿਆ ਪਾ ਕੇ?
ਉਹ ਆ ਗਏ, ਉਹ ਕਹਿੰਦੇ ਸੀ ਮੈਂ ਬਾਹਰ ਚ, ਉਹ ਆ ਗਏ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਆ?
ਸਤਿ ਸ਼੍ਰੀ
ਵਧੀਆ ਜੀ।
ਸਤਿ ਸ਼੍ਰੀ ਅਕਾਲ ਚਾਚਾ।
ਅਕਾਲ ਭਾਈ।
ਬਹਿ ਜਾ ਚਾਚਾ ਜੀ, ਬਹਿ ਜਾ।
ਤੂੰ ਨਾ ਬੈਠੀ ਚਾਚਾ, ਚੱਲ ਬਾਹਰ ਚੱਲ।
ਕਿਉਂ, ਕੀ ਹੋ ਗਿਆ?
ਸਭ ਲੱਗ ਗਿਆ ਪਤਾ ਮੈਨੂੰ ਤੇਰਾ, ਜੜ ਕੇ ਤੇਰਾ ਲੱਗ ਗਿਆ
ਉਹ ਕੀ ਲੱਗ ਗਿਆ ਭਾਈ ਪਤਾ?
ਕੀ ਹੋ ਗਿਆ ਲੱਕੀ?
ਪਤਾ ਮੈਨੂੰ। ਤੂੰ ਦੱਬਣ ਨੂੰ ਫਿਰਦਾ ਨਾ ਮੇਰੀ ਘਰ ਵਾਲੀ ਨੂੰ,
ਓਏ ਪਾਗਲਾ, ਮੈਂ ਕਿਉਂ ਦੱਬੂ?
ਪਤਾ ਮੈਨੂੰ ਤੇਰਾ ਸਾਰਾ,
ਮੇਰੇ ਜਵਾਖਾਂ ਵਰਗੀ ਆ ਵਿਚਾਰੀ।
ਜਵਾਕਾਂ ਵਰਗੇ ਮੈਨੂੰ ਪਤਾ ਹੀ ਹੈ ਤੇਰਾ। ਤੈਨੂੰ ਐ ਵੀ ਤੇਰਾ ਵਿਆਹ ਨਹੀਂ ਹੋਇਆ, ਵੀ ਇਹ ਕਮਲਾ ਜਿਹਾ ਹੈਗਾ ਬਸ ਇਹਦੀ ਘਰ ਵਾਲੀ।
ਕੀ ਹੋ ਕੀ ਗਿਆ ਲੱਕੀ?
ਬਸ ਤੁਸੀਂ ਵੀ ਨਾ ਬੋਲੋ ਜੀ ਮੇਰੇ ਨਾਲ, ਮੈਨੂੰ ਪਤਾ ਲੱਗ ਗਿਆ ਹੁਣ ਖੇਡਦਾ ਸਾਰੀ ਦਾ।
ਉਹ ਮੈਂ ਤਾਂ ਤੈਨੂੰ ਆਪਦੇ ਜਵਾਖਾਂ ਵਾਂਗੂ ਸਮਝਦਾ।
ਕੀ ਹੋ ਗਿਆ ਦੀਦੀ?
ਚੋਰ ਸਿਪਾਹੀ ਖੇਡੀ ਹੈ ਤੂੰ ਮੇਰੇ ਨਾਲ,
ਪਤਾ ਨਹੀਂ ਭਾਈ, ਮੇਰੇ ਆਉਂਦੇ ਨੂੰ ਤਾਂ ਰੁੱਸਿਆ ਬੈਠਾ ਸੀ, ਕਹਿੰਦਾ ਵੀ ਚਾਚਾ ਮੇਰੀ ਬਹੂ ਭਜਾ ਕੇ ਲੈ ਗਿਆ।
ਕੀ ਹੋ ਕਿਉਂ?
ਮੇਰੇ ਨਾਲ ਚੋਰ ਸਿਪਾਹੀ ਖੇਡ ਰਿਹਾ ਚਾਚਾ ਤੂੰ।
ਹੈਂ?
ਉਹ ਕਾਹਨੂੰ ਖੇਡਣਾ ਭਾਈ, ਤੈਨੂੰ ਹੀ ਵਹਿਮ ਲੱਗ ਰਿਹਾ।
ਬਸ ਚਾਚਾ ਮੈਨੂੰ ਨਾ ਬੁਲਾਈ।
ਕੀ ਹੋ ਗਿਆ ਲੱਕੀ?
ਓਏ ਗੱਲ ਤਾਂ ਦੱਸ ਦੇ ਕੀ ਹੋ ਗਈ?
ਤੁਸੀਂ ਮੈਨੂੰ ਪਤਾ ਹੀ ਆ ਕੀ ਕਰਕੇ ਆਏ ਹੋ ਸ਼ਹਿਰ, ਸਿਆਣਾ ਇੰਨਾ ਮੈਂ ਬਥੇਰਾਂਗਾ।
ਸ਼ਹਿਰ ਕੀ ਕਰਨ ਗਏ ਸੀ ਤੁਸੀਂ?
ਦੀਦੀ ਅਸੀਂ ਸ਼ਹਿਰ ਪਤਾ ਕਾਹਤੋਂ ਗਏ ਸੀ?
ਕੰਮ ਗਏ ਦੀ ਭਾਈ ਕੋਈ ਜ਼ਰੂਰੀ।
ਕੀ ਕੰਮ ਗਏ ਸੀ ਚਾਚਾ?
ਬਸ ਮੈਂ
ਮੇਰੀ ਗੱਲ ਸੁਣ, ਅਸੀਂ ਡਾਕਟਰ ਕੋਲ ਜਾ ਕੇ ਆਏ ਤੇਰੇ ਵੀਰੇ ਨੂੰ ਦਿਖਾਣ ਦੇ ਮਾਰੇ।
ਅੱਛਾ, ਫਿਰ ਇਹਨੂੰ ਨਾਲ ਤਾਂ ਤੁਸੀਂ ਲੈ ਕੇ ਨਹੀਂ ਗਏ।
ਇਹਨੂੰ ਨਾਲ ਹੀ ਲੈ ਕੇ ਗਏ, ਇਹਦੀਆਂ ਰਿਪੋਰਟਾਂ ਲੈ ਕੇ ਗਏ ਸੀ ਸਾਰੀਆਂ ਨਾਲ ਅਸੀਂ। ਤੇ ਚਾਚਾ ਜਾਣਦਾ ਉਹ ਡਾਕਟਰ ਨੂੰ, ਅਸੀਂ ਤਾਂ ਕਰਕੇ ਮੈਂ ਤੇ ਚਾਚਾ ਵਗ ਗਏ ਸੀਗੇ।
ਬਸ ਕਰ ਭਾਬੀ, ਰਹਿਣ ਦੇ।
ਤੇ ਹੁਣ ਉਹ ਕਹਿੰਦਾ ਉਹਨੂੰ ਨਾਲ ਲਿਆਈ, ਉਹ ਕਹਿੰਦਾ ਵੀ ਮੈਂ ਕਹਿੰਦਾ ਉਹਦੀ ਦਵਾਈ ਸ਼ੁਰੂ ਕਰ ਦੂੰਗਾ ਵੀ ਇਹਦਾ ਸਾਰਾ ਪਣ ਠੀਕ ਹੋ ਜੂ।
ਤੋਰ ਦੋ ਭਾਈ ਇਹਨੂੰ ਹੁਣ।
ਹੁਣ ਇਹਨਾਂ ਨੂੰ ਕੀ ਲੋੜ ਆ? ਇਹਨਾਂ ਨੂੰ ਕੀ ਲੋੜ ਆ? ਹੁਣ ਇਹ ਤੈਨੂੰ ਨਾਲ ਲੈ ਜਾਣਗੇ। ਅੱਜ ਇਹ ਐਸਪ੍ਰੈਸੀਆਂ ਕਰੇ, ਘੁੰਮੇ, ਖਾਏ, ਪੀਏ।
ਉਹ ਭਾਈ ਕਾਹਨੂੰ ਘੁੰਮੇ?
ਇਹ ਤਾਂ ਗੱਲਾਂ ਕਈਆਂ ਜੇ ਕਰਦੀ ਆਂ ਤੂੰ।
ਮੈਨੂੰ ਨਹੀਂ ਪਤਾ ਭਾਈ, ਮੈਥੋਂ ਤਾਂ ਇਹਦਾ ਦੁੱਖ ਮੁੰਡੇ ਦਾ ਦੇਖਿਆ ਨਹੀਂ ਜਾਂਦਾ ਹੈਗਾ।
ਤੁਹਾਨੂੰ ਪਰ ਗੱਲਾਂ ਨਹੀਂ ਸਮਝ ਚ ਆਉਂਦੀਆਂ।
ਫਿਰ ਤੂੰ ਨਾਲ ਲੈ ਜਾ ਦੀਦੀ, ਜੇ ਨਹੀਂ ਦੇਖਿਆ ਜਾਂਦਾ।
ਅਸੀਂ ਕਿਹੜਾ ਖੁਸ਼ ਫਿਰਦੇ ਆਂ, ਸੱਚ ਤਾਂ ਆਪ ਨਹੀਂ
ਕਿਉਂ? ਅੱਛਾ
ਹੋਰ ਹੁਣ ਫੇਰ
ਦੇਖਿਆ ਜਾਂਦਾ।
ਦੇਖ ਲੈ ਲੱਕੀ, ਐਂ ਕਹਿੰਦੀਆਂ ਨੇ ਇਹ, ਐਂ ਕਹਿੰਦੀ ਵੀ ਇਹਨੂੰ ਤਾਂ ਨਾਲ ਲੈ ਜਾ ਲੱਕੀ ਨੂੰ, ਵੀ ਸਾਨੂੰ ਫਿਰ ਖੁੱਲ ਖੇਡਾਂ ਹੋ ਜਾਣ।
ਹਾਂ, ਫਿਰ ਤੁਸੀਂ ਰੋਜ਼ ਬਾਜ਼ਾਰ ਵਗ ਜਾ ਕਰੋ।
ਸ਼ਰਮ ਮੰਨੋ ਦੀਦੀ, ਉਹ ਮੇਰਾ ਸਹੁਰਾ ਗਾ।
ਹਾਂ, ਸਹੁਰਾ ਸੂਰਾ ਭਾਈ ਅੱਜ ਕੱਲ ਕੋਈ ਨਹੀਂ ਦੇਖਦਾ।
ਸਹੁਰਾ ਨਹੀਂ, ਚੌਰਾ ਹੈ।
ਅਸੀਂ ਦਵਾਈ ਇਹਦਾ ਪਤਾ ਕਰਨ ਗਏ ਸੀਗੇ ਵੀ ਚੱਲ ਵਿਚਾਰੇ ਦਾ ਘਰ ਬਸ ਜੂਗਾ।
ਘਰ ਤਾਂ
ਅਸੀਂ ਡਾਕਟਰ ਦੇ ਵੀ ਲੈ ਚੱਲਦੇ ਜਿਹੜੇ ਤੇ ਜਾ ਕੇ ਆਏਂਗੇ।
ਬਸਾ ਲਿਆ ਭਾਬੀ, ਘਰ ਤਾਂ ਤੂੰ ਬਸ ਬਸਾ ਲਾ।
ਜਿੱਥੋਂ ਪਹਿਲਾਂ ਮੇਰੀ ਗੋਲੀ ਆਉਂਦੀ ਸੀ ਨੀਲੀਆਂ ਜੀਆਂ,
ਹਾਂ,
ਹਾਂ, ਉਸੇ ਦੀ ਜਾ ਕੇ ਆਇਆ ਦੁਬਾਰੇ।
ਉਹ ਤਾਂ ਮੁੱਕ ਗਈਆਂ, ਮੁੜ ਕੇ ਲਿਆਂਦੀ ਨਹੀਂ ਆਪਾਂ।
ਲਿਆ ਤਾਂ ਪੱਤਾ ਅੱਜ ਹੋਰ।
ਹੈਂ,
ਨਾਲੇ ਦਵਾਈ ਲਿਆਤੀ ਆ ਤੇਰੀ, ਹੋਰ ਰਿਪੋਰਟਾਂ ਜਿਹੜੀਆਂ ਪਹਿਲਾਂ ਵਾਲੀਆਂ ਰਿਪੋਰਟਾਂ ਦੀਆਂ ਤੇਰੀਆਂ ਸਾਰੀਆਂ ਦਿਖਾ ਕੇ ਹੋਰ ਪਤਾ ਕਰਕੇ ਆਇਆ ਵੀ ਤੇਰਾ ਘਰ ਬਸ ਜੇ।
ਐਡੀ ਮੈਂ ਪਾਗਲ ਨਹੀਂ ਹੈਗੀ ਵੀ ਆਪਦਾ ਘਰ ਖੋਰੂੰਗੀ ਮੈਂ, ਠੀਕ ਆ?
ਸਿਰ ਭਾਰੀ ਭਾਰੀ ਜਿਹਾ ਰਹਿੰਦਾ, ਉਹਦੇ ਨਾਲ ਠੀਕ ਹੋ ਜਾਂਦਾ ਹੈ।
ਆਹੋ, ਤਾਂ ਹੀ ਪਤਾ ਕਰਨ ਗਏ ਤੀ ਵੀ ਤਾਂ ਦਿਨੋਂ ਦਿਨ ਵੱਧਦਾ ਜਾਨਾ।
ਦਵਾਈ ਲੈ ਚਾਚਾ ਤੂੰ ਮੇਰੇ ਵਾਸਤੇ?
ਆਹੋ, ਦਵਾਈ ਲੈ ਆ।
ਬਈ ਤੂੰ ਹੀ ਕਹੀ ਨੇ ਬਈ ਐ ਦਮ ਲਵਾਉਣਾ।
ਉਹ ਜਿਹੜਾ ਲਫਾਫ
ਲੋਕ ਉਂਗਲਾਂ ਲਾਉਣ ਵਾਲੇ ਹੁੰਦੇ ਨੇ ਲੱਕੀ,
ਬੇ
ਨਾਲੇ ਜੇ ਜਾਣਾ
ਇਹਨੂੰ
ਲੋਕ ਨੇ
ਹੁੰਦਾ
ਆਇਆ ਵੀ ਇਹ ਨਿਕਲ ਜਾ ਇੱਥੋਂ, ਵੀ ਮੈਂ ਸਾਰਾ ਕੁਝ ਹੜੱਪ ਲਾਂ ਹੁਣ।
ਕਿਉਂ, ਮੈਂ ਕੀ ਕਰਨਾ?
ਹੋਰ ਕੀ ਆ ਫਿਰ ਦੀਦੀ, ਜਦੋਂ ਮਾੜਾ ਮੋਟਾ ਯਕੀਨ ਕਰੀਦਾ ਹੁੰਦਾ ਕਿਸੇ ਦੀ ਗੱਲ ਤੇ, ਸਾਰੇ ਇੱਕ ਬੇਲ ਦੇ ਤੂੰਬੜੇ ਨਹੀਂ ਹੁੰਦੇ।
ਸਾਡੇ ਜਦੋਂ ਇਹਨੇ ਮੈਨੂੰ ਐਂ ਕਹਿਤਾ ਜਵਾਕ ਨੇ ਵੀ ਉਹ ਬਾਜ਼ਾਰ ਗਏ ਨੇ, 4-5 ਘੰਟੇ ਲਾ ਕੇ ਆਉਣਗੇ ਨਾ, 4-5।
4-5 ਘੰਟੇ ਸਾਨੂੰ ਕਿੰਨਾ ਕੁ ਟਾਈਮ ਹੈ? ਟਾਈਮ ਦੇਖ ਲੈ ਕਿੰਨੇ ਟਾਈਮ ਤੇ ਗਏ ਆ ਅਸੀਂ। ਹਲੇ 10 ਮਿੰਟ 20 ਮਿੰਟ ਵੀ ਨਹੀਂ ਹੋਏ ਸਾਨੂੰ ਇੱਕ ਬੱਸ ਗਿਆ ਦੂਜੀ ਮੁੜੇ, ਅੱਧਾ ਘੰਟਾ ਵੀ ਨਹੀਂ ਹੋਇਆ ਸਾਨੂੰ ਗਿਆ ਨੂੰ।
ਨਾ ਭਾਈ, ਤੈਂ ਵੀ ਜਰਕਦੇ ਨੇ ਇਹਦਾ ਯਕੀਨ ਕਰ ਲਿਆ।
ਆਸਾ ਪੜੀ ਹੋਈ ਹੈ। ਯਕੀਨ ਚਾਚਾ ਕਿਵੇਂ ਨਾ ਕਰਾਂ ਹੁਣ, ਜਦ ਤੁਸੀਂ ਅਗਲੇ ਨੂੰ ਨਾਲ ਹੀ ਨਹੀਂ ਲੈ ਕੇ ਗਏ, ਮਾਲਕ ਘਰੇ ਬੈਠਾ ਹੈ, ਸਹੁਰੇ ਨਾਲ ਘੁੰਮਦੀ ਫਿਰਦੀ ਆ।
ਮੇਰੀ ਗੱਲ ਸੁਣ, ਉਹ ਮੁੰਡਾ ਨਿੱਕਾ ਜਿਹਾ ਸੀ ਜਿਹੜਾ ਦੇ ਕੋਲੇ ਬੈਠੇ, ਸਾਨੂੰ ਅੱਧਾ ਘੰਟਾ ਵੀ ਨਹੀਂ ਹੋਇਆ ਗਿਆ ਨੂੰ।
ਭਾਈ ਹੁਣ ਘਰ ਵੀ ਨਹੀਂ ਸੁੰਨਾ ਛੱਡ ਸਕਦੇ ਸੀਗੇ, ਹੁਣ ਘਰੇ ਵੀ ਛੱਡ ਕੇ ਜਾਣਾ ਸੀਗਾ ਵੀ ਕੋਈ ਆ ਜੇ।
ਮੈਂ ਕਿਹੜਾ ਜਾਣਦੀ ਤੇ ਡਾਕਟਰ ਨੂੰ, ਹੁਣ ਇਹਦਾ ਕੀ ਪਤਾ ਮੈਨੂੰ ਕਿੱਧਰ ਨੂੰ ਲੈ ਜਾਂਦਾ।
ਬਾਕੀ ਗਰਮੀ ਦਾ ਟਾਈਮ ਹੈ, ਦੁਪਹਿਰਾ ਊਂ ਹੁੰਦਾ।
ਮੈਂ ਤਾਂ ਤਾਂ ਚਾਚੇ ਨਾਲ ਲੈ ਕੇ ਗਏ ਸੀਗੀ।
ਚਾਚਾ ਮੈਂ ਬਾਅਦ ਚਲੋ ਮੈਨੂੰ ਦਵਾਈ ਦਵਾ ਲਾ, ਮੈਂ ਠੀਕ ਹੋ ਜਾਊਗਾ।
ਚੱਲ
ਹਾਂ ਚੱਲ ਕੋਈ ਨਾ ਪੁੱਤ, ਤੈਨੂੰ ਦਵਾਈ ਤਾਂ ਦਵਾ ਕੇ ਲਿਆਵਾਂਗੇ।
ਐਡੇ ਪਾਗਲ ਨਹੀਂ ਹੈਗੀ ਮੈਂ
ਚੱਲ ਤੇਰਾ ਘਰ ਬਸਦਾ ਹੋ
ਚੱਲ
ਜਿੱਡੇ ਗੱਲਾਂ ਬਣਾਤੀਆਂ
ਜਾਊਗਾ।
ਕੋਈ ਨਾ ਭਾਬੀ, ਚੰਗਾ
ਤਾਂ।
ਨਾ ਇਹਨਾਂ ਤਾਂ ਮੈਨੂੰ ਯਕੀਨ ਸੀਗਾ ਮੈਨੂੰ ਵੀ ਚਾਚਾ ਮਾੜਾ ਨਹੀਂ ਕਰਦਾ ਮੇਰੇ ਘਰ ਦਾ, ਇਹਦੇ ਕਰਕੇ ਬਚਿਆ ਬੈਠਾ ਮੈਂ।
ਸੌਰੀ, ਮੇਰੇ ਤੋਂ ਗਲਤੀ ਹੋ ਗਈ ਚਾਚਾ, ਸੌਰੀ। ਚੱਲ ਚੰਗਾ ਬਈ, ਜੇ ਤੈਨੂੰ ਐ ਲੱਗਦਾ ਨਾ ਵੀ ਮੈਂ ਕੁਛ ਗਲਤ ਕਿਹਾ ਤਾਂ ਮੈਨੂੰ ਮਾਫ ਕਰ ਦਿਓ ਤੁਸੀਂ ਤਿੰਨੇ ਜਾਣੇ, ਪਰ ਮੈਨੂੰ ਜਿਵੇਂ ਦਾ ਲੱਗਿਆ ਮੈਂ ਤੁਹਾਨੂੰ ਦੱਸਤਾ।
ਨਹੀਂ ਸੱਚੀ, ਜਦੋਂ ਮੰਮੀ ਡੈਡੀ ਗਏ ਨਾ, ਉਦੋਂ ਦਾ ਮੈਂ ਚਾਚੇ ਨੇ ਸਾਂਭਿਆ। ਨਾਲੇ ਇੰਨਾ ਕੁ ਤਾਂ ਮੈਨੂੰ ਵੀ ਪਤਾ ਵੀ ਮੇਰੇ ਵਰਗੇ ਨਾਲ ਸਾਥ ਕੋਈ ਹੁੰਦਾ ਨਹੀਂ ਆ, ਚਾਚੇ ਨੇ ਮਸਾਂ ਕਰਾਇਆ ਮੈਨੂੰ ਤਕੜੇ ਕਰਕੇ।
ਚੱਲ ਮੈਨੂੰ ਐ ਸੀ ਭਾਈ, ਚੱਲ ਵੀ ਮੇਰਾ ਵਿਆਹ ਤਾਂ ਨਹੀਂ ਹੋਇਆ, ਪਰ ਮੈਂ ਇਹ ਆਪਦੇ ਜਵਾਕ ਮੰਨੇ ਹੋਏ ਨੇ।
ਹਾਂ
ਚੱਲ
ਚਾਚਾ ਜੀ, ਅੱਜ ਕੱਲ ਦੁਨੀਆ ਜਿਹੜੇ ਲੋਟ ਤੇ ਦੇਖਦੀ ਆ ਬਸ ਉਹੀ ਲੋਟ ਦਿਖਦਾ ਨਾ।
ਚੱਲ ਕੋਈ ਨਾ ਭਾਈ, ਤੇ
ਬਹਿ ਜਾ ਚਾਚਾ, ਇਹ ਤਾਂ ਕਮਲੇ ਨੇ ਉਹੀ ਕਹਿਤਾ ਵੀ ਬੈਠਣਾ ਨਹੀਂ ਹੈਗਾ, ਐ ਨਹੀਂ ਕਰਿਆ ਕਰਦੇ, ਫਿਰ ਵੀ ਤੇਰਾ ਚਾਚਾ ਹੈ।
ਨਾ ਮੈਂ ਤਾਂ ਗਲਤੀ ਮੰਨ ਲਈ ਚਾਚਾ, ਗਲਤੀ ਆ।
ਚੱਲ ਕੋਈ ਨਾ ਲੱਕੀ, ਤੇ ਕੱਲ ਨੂੰ ਤੈਨੂੰ ਦਵਾਈ ਦਵਾ ਕੇ ਲਿਆਉਣੀ ਆ।
ਨਾਲ ਲੈ ਚੱਲਾਂਗੇ ਦੀਦੀ, ਉਰੀ ਹੈਗੀ ਨਾ, ਪਤਾ
ਆਹੋ
ਹਾਂ, ਨਾਲੇ ਪਤਾ ਨਾਲ ਚੱਲਿਓ ਭਾਈ।
ਲੱਗ ਜੂ ਵੀ ਅਸੀਂ ਆਏ ਤੀ ਕਿ ਨਾ ਆਏ ਤੀ।
ਨਾ ਨਾ ਕੋਈ ਨਾ, ਮੈਂ ਇਹਨੂੰ ਵਧੀਆ ਡਾਕਟਰ ਦੇ ਦਿਖਾਉਂਗੀ, ਮੈਨੂੰ ਵੀ ਐ ਵੀ ਇਹਦਾ ਘਰ ਬਸ ਜੇ।
ਬਹੁਤ ਵਧੀਆ ਡਾਕਟਰ ਆ ਦੀਦੀ ਉਹ ਜਿਹੜੇ ਕੋਲ ਅਸੀਂ ਜਾ ਕੇ ਆਏ। ਮੈਂ ਜਾਣਦੀ ਨਹੀਂ ਤੀ, ਇਹ ਨਹੀਂ ਤੀ ਜਾਣਦਾ। ਹੁਣ ਮੈਂ ਜਾਂਦੀ ਕਿਹਦੇ ਨਾਲ ਫਿਰ? ਮੈਂ ਤਾਂ ਚਾਚੇ ਨੂੰ ਲੈ ਕੇ ਜਾਣਾ, ਚਾਚਾ ਮੈਨੂੰ ਦਿਖਾਇਆ ਕੱਲ ਨੂੰ ਮੈਂ ਨਾਲ ਲੈ ਜਾਊਂਗੀ ਮੈਂ।
ਹਾਂ
ਅੱਜ ਭਾਈ ਡੋਰ ਆਹ ਪਿਛਲੀਆਂ ਰਿਪੋਰਟਾਂ ਦਿਖਾ ਕੇ ਆਇਆ ਇਹਦੀਆਂ ਵੀ ਕਿਵੇਂ ਦੀਆਂ ਨੇ, ਕਿਵੇਂ ਦੀਆਂ ਨਾ।
ਸਾਰਾ ਅੱਧਾ ਘੰਟਾ ਨਹੀਂ ਸਾਨੂੰ ਲੱਗਿਆ ਹੈਗਾ।
ਕੋਈ ਨਾ, ਚੱਲ ਚਾਚਾ, ਮਾਫ ਕਰ ਦੀ ਮੈਨੂੰ।
ਹੁਣ ਚੱਲ ਆਇਆ, ਕੱਲ ਨੂੰ ਸਵੇਰੇ ਹੀ ਲੰਘ ਜਾਂਗੇ ਟਾਈਮ ਜੇ ਨਾਲ ਵੀ ਜਿਹੜਾ ਰਿਪੋਰਟਾਂ ਸਾਰੀਆਂ ਹੋ ਜਾਣ।
ਚੱਲ ਕਰ ਲਾ ਭਾਬੀ, ਤੂੰ ਕੀ ਕਰਦੀ ਸੀ?
ਸਾਰੇ ਜਣੇ ਵਗ ਚੱਲਾਂਗੇ ਚਾਚਾ ਜੀ, ਇਹ ਵੀ ਵਗ ਚੱਲ।
ਚੱਲ ਤੁਸੀਂ ਕਿਉਂ ਭਾਈ ਗਰਮੀ 'ਚ ਬੈਠਾ? ਮਸਾ ਤਾਂ ਤੂੰ ਆਈ ਐ, ਆ ਜਾ ਅੰਦਰ, ਚਾਹ ਪਾਣੀ ਪੀਨੇ ਆ।
ਇਹ ਮੈਂ ਤਾਂ ਇਸੇ ਨੇ ਗੱਲੇ ਲਾ ਲਈ ਬਸ।
ਚੱਲ ਤੂੰ ਵੀ ਅੰਦਰ ਚੱਲ ਹੁਣ।
ਸੈਂਡਲ ਮੇਰੇ ਤੋੜ ਲਿਆ ਹੈ ਵੇ।
ਮੈਂ ਕੰਮ ਕਰਾ ਮਾੜਾ ਜਿਹਾ।
ਚੱਲ ਕੋਈ ਨਾ, ਕੰਮ ਬਾਅਦ ਚ ਆ ਜਾ, ਚਾਹ ਕਰਕੇ ਪੀਨੇ ਆਪਾਂ। ਆ ਜਾ ਭਾਈ।